ਇੱਕ ਹੱਥ ਤੇ ਤੁਸੀਂ ਬੰਨ੍ਹਦੇ, ਇੱਕ ਤੇ ਮੈਂ ਬੰਨ੍ਹ।
ਲੈ ਪਹਿਲਾਂ ਹਾਂ ਬੰਦ।
ਅੱਛਾ, ਜਿਹੜੇ ਹੱਥਾਂ ਹੱਥ ਵੀ ਤਾਂ ਕੱਢਣਾ ਪੈਣਾ।
ਦੀਦੀ ਫੜਦੀ ਆ ਉਹਦਾ ਹੱਥ। ਦੀਦੀ ਕੱਢਦੀ ਆ।
ਲਓ ਜੀ ਲਓ,
ਇਹ ਕਿਆ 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 ਕਹਿੰਦੇ ਹੁੰਦੇ ਇਹਨੂੰ?
ਕਣਾ ਕਿਕਣਾ ਕੱਢੂਗੇ
ਦੀਦੀ ਕਿਆ ਕਹਿੰਦੇ ਨੇ?
ਦਾਣੇ।
ਬਸ ਦਾਣੇ ਬੰਨਣੇ ਕਹਿ ਦੋ ਬਸ।
ਸਾਨੂੰ ਪਤਾ ਨਹੀਂ।
ਉਹ ਯਾਰ ਨਿਆਣੇ ਕਹਿੰਦੇ ਪਹਿਲਾਂ ਅਸੀਂ ਬੰਨ।
ਪਹੁੰਚੇ।
ਉਹ ਤੋਂ ਪਿੱਛੇ ਹੋ ਜਾਓ ਤੁਸੀਂ।
ਨਿਆਣਿਆਂ ਦਾ ਲੈ ਕੇ ਮੂਹਰੇ ਦੇਖਣ ਲੱਗੇ ਹੋਏ ਉਹਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ ਪ੍ਰੋਗਰਾਮ ਹੈ ਜਿਹੜਾ ਬਹੁਤ ਸੋਹਣਾ ਨਿਬੜ ਗਿਆ ਤੇ ਹੁਣ ਸਮਾਪਤੀ ਦੇ ਵੱਲ ਵੱਧ ਗਿਆ ਪ੍ਰੋਗਰਾਮ ਸਾਰੇ ਦਾ ਸਾਰਾ। ਲੰਗਰ ਪਾਣੀ ਸਾਰਿਆਂ ਨੇ ਛਕ ਲਿਆ, ਬਹੁਤ ਗੱਲਾਂ ਮਾਰੀਆਂ ਇਹਨਾਂ ਨੇ। ਫਿਰ ਮੈਂ ਕਿਹਾ ਮੈਂ ਵੀ ਮਾੜਾ ਮੋਟਾ ਕੰਮ ਵੀ ਕਰ ਲਓ, ਜਿਹੜਾ ਕੰਮ ਰਹਿ ਗਿਆ ਹੁਣ ਨਿਬੇੜ ਦਿਓ। ਹਾਂ, ਬੁਲਾ ਬੁਲਾਓ ਸਤਿ ਸ੍ਰੀ ਅਕਾਲ, ਬੁਲਾਓ ਸਤਿ ਸ੍ਰੀ ਅਕਾਲ।
ਮੇਰੇ ਵੱਲੋਂ ਹੀ ਸਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਰੋਟੀ ਖਾ ਕੇ ਜੀ ਆਪੇ ਲੱਗ ਗਈਆਂ।
ਹੈ ਦੱਸ ਹੈ ਵੀਰ ਬਸ
ਹਾਂਜੀ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਸੱਚੀ ਗੱਲ ਹੈ, ਇਹ ਤਾਂ ਇਹ ਤਾਂ ਕਰਨਾ ਹੀ ਤਾਂ ਅਸੀਂ ਕਿ ਫਟਾਫਟ ਗੁਰਦੁਆਰੇ ਦਾ ਸਮਾਨ ਵੀ ਪਹੁੰਚਾ ਦਈਏ ਤੇ ਬੀਬੀ ਨੂੰ ਵਿਚਾਰੀ ਨੂੰ ਔਖੀ ਹੋਊਗੀ।
ਇਹ ਵੀ ਹੈ।
ਫੜ ਲਾ, ਫੜ ਲਾ, ਛੇਤੀ ਕਰ, ਫੜ ਲਾ, ਫੜ ਲਾ, ਫੜ ਲਾ।
ਅੱਜ ਆ ਚਲੋ ਹੋ ਗਿਆ ਚੜ੍ਹਦੀ ਕਲਾ 'ਚ ਕੰਮ ਸਾਰਾ,
ਚੱਲ ਚੱਲ।
ਏ ਜੀ ਚੱਲ।
ਟਾਈਮ ਦਾ ਸਾਰਾ ਕੰਮ ਨਿਬੜ ਗਿਆ। ਝਾੜ ਝਾ- ਹਾਂ, ਗੁੱਡ।
ਚਲੋ।
ਮਨਿੰਦਰ।
ਕਿਆ ਹੋਇਆ ਸਵੇਰ ਤੋਂ ਬਾਅਦ? ਹੁਣ ਜਿਹੜੀਆਂ ਪਤਾ ਕਿਆ ਗੱਲ ਆ, ਜਿਹੜੀਆਂ ਪਕੌੜੀਆਂ ਪੂੜੀਆਂ 'ਚ ਖਿੰਡੀਆਂ ਹੋਈਆਂ ਨਾ, ਇਹਨੂੰ ਸੰਭਰ ਲਿਓ ਵੀ ਨਹੀਂ ਕੀੜੀਆਂ ਨੇ ਅੰਦਰੇ ਵੜ ਜਾਣਾ ਤੁਹਾਡੇ ਆ ਕੇ।
ਕੌੜੀਆਂ ਐਨ ਇਕੱਠੀਆਂ ਕਰ। ਨਹੀਂ ਨਹੀਂ ਜੀ, ਅਸੀਂ ਹੁਣੇ ਕਰ ਦੇਣੇ ਜੀ।
ਅੱਛਾ, ਚਲੋ ਤੁਹਾਡੀ ਵਿਸ਼ ਹੈ।
ਹਾਂਜੀ। ਹਾਂਜੀ।
ਤੇ ਆਪਾਂ ਕਰਦੇ ਹਾਂ ਹੁਣ ਦੋ ਘੜੀ ਆਰਾਮ। ਕਿਆ ਕਰੀ ਜਾਂਦੀ ਸ਼ਬੂ, ਹਟਦੀ ਨਹੀਂ।
ਇਹ ਦੀਦੀ, ਇਹ ਹਜ਼ਾਂ ਤਾਂ ਉਹਦੇ ਆਪਾਂ ਦਾਣੇ ਵੀ ਤਾਂ ਬੰਨਣੇ ਹੱਥ ਲੱਗ ਗਈ।
ਭੁੱਲੀ ਹੋ ਗਈ।
ਕੌਣ ਤੇ ਫੇ ਮੇਰੇ ਵੀ ਹੁਣ ਯਾਦ ਆਇਆ ਵੀ ਜੀ ਇੰਨੇ ਆਪਾਂ ਫਿਰ ਚੱਲੂਗੇ।
ਇਹ ਦਾਣੇ ਪਾਉਣੇ ਆ ਹਲੇ। ਇਹ ਹਾਂ,
ਪਹਿਲਾਂ ਹੁਣ ਜਿਹੜੀ ਰਸਮਾਂ ਕਰਨੀਆਂ ਉਹ ਕਰ ਲਈਏ।
ਹੱਥ ਲੈ। ਚੱਲ ਪਹਿਲਾਂ ਦਾਣੇ ਪਵਾ ਲੈਂਦੇ ਆ।
ਚੱਲ ਠੀਕ,
ਰੱਖ।
ਨਹੀਂ ਤੇ ਰੱਖ ਦੇ ਤੂੰ ਬਾਅਦ 'ਚ ਇਹ
ਝਾੜੂ ਕਿੱਥੇ ਆਈ ਆ?
ਚੱਲ ਹੱਥ ਹੁੱਥ ਧੋ ਲਿਓ ਜਾ ਕੇ ਆਪਣੇ, ਪਹਿਲਾਂ ਹੱਥ ਧੋ ਕੇ ਹੱਥ ਧੋ ਕੇ ਜਾਇਓ।
ਹਲੇ ਆਪਾਂ ਹੱਥ ਨਹੀਂ ਸੁੰਬਰੀ ਦਾ ਕਹਿੰਦੇ।
ਇਹ ਹੱਥ ਧੋ ਲਿਓ ਪਾਉਣ ਤੋਂ ਪਹਿਲਾਂ।
ਹੱਥ ਨਾਲ ਧੋਉਂਗੇ ਹੀ।
ਪਹਿਲਾਂ ਹੁਣ ਅਸੀਂ ਹੱਥ ਧੋਣੇ ਆ ਉਹਨੂੰ, ਨਾਲੇ ਬਾਹਰ ਨੂੰ ਲਿਆਉਂਗੇ।
ਹਾਂ,
ਬਾਹਰ ਮੰਜਾ ਡਾਉਂਦਾ ਮੈਂ ਜਦੋਂ ਉੱਥੇ।
ਇੱਕ ਹੱਥ ਤੇ ਤੁਸੀਂ ਬੰਨ੍ਹਦੇ, ਇੱਕ ਤੇ ਮੈਂ ਬੰਨ੍ਹ।
ਲੈ ਪਹਿਲਾਂ ਹਾਂ ਬੰਦ।
ਅੱਛਾ, ਜਿਹੜੇ ਹੱਥਾਂ ਹੱਥ ਵੀ ਤਾਂ ਕੱਢਣਾ ਪੈਣਾ।
ਦੀਦੀ ਫੜਦੀ ਆ ਉਹਦਾ ਹੱਥ। ਦੀਦੀ ਕੱਢਦੀ ਆ।
ਲਓ ਜੀ ਲਓ,
ਇਹ ਕਿਆ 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 ਕਹਿੰਦੇ ਹੁੰਦੇ ਇਹਨੂੰ?
ਕਣਾ ਕਿਕਣਾ ਕੱਢੂਗੇ
ਦੀਦੀ ਕਿਆ ਕਹਿੰਦੇ ਨੇ?
ਦਾਣੇ।
ਬਸ ਦਾਣੇ ਬੰਨਣੇ ਕਹਿ ਦੋ ਬਸ।
ਸਾਨੂੰ ਪਤਾ ਨਹੀਂ।
ਉਹ ਯਾਰ ਨਿਆਣੇ ਕਹਿੰਦੇ ਪਹਿਲਾਂ ਅਸੀਂ ਬੰਨ।
ਪਹੁੰਚੇ।
ਉਹ ਤੋਂ ਪਿੱਛੇ ਹੋ ਜਾਓ ਤੁਸੀਂ।
ਨਿਆਣਿਆਂ ਦਾ ਲੈ ਕੇ ਮੂਹਰੇ ਦੇਖਣ ਲੱਗੇ ਹੋਏ ਉਹਨੂੰ।
ਇਹਦੇ ਪਹੁੰਚੇ ਪਾਉਣੇ ਆ ਕਣਕ ਦੇ।
ਪਹੁੰਚੇ ਕਹਿੰਦੇ ਇਹਨੂੰ। ਹੈਂ,
ਲੈ ਪੁੱਤ, ਪਾ ਲੈ ਪਾ ਲੈ ਪਾ ਲੈ ਪਾ ਲੈ।
ਪੋਲੇ ਜੇ ਬੰਦ ਸੀ।
ਉਹ ਆਵੇ ਤਾਂ ਸੀ ਦੀਦੀ, ਲੈ ਉਹ ਕਿਹੜਾ ਘੱਟ ਆ।
ਆ
ਬੀਬੀ ਬਾਂਹ ਫੜ ਲਾ। ਛੱਡ ਦੇ, ਇਹ ਕਹਿੰਦਾ ਮੈਂ ਨਹੀਂ ਪਾਉਂਦੀ।
ਆਈ ਨਾ ਕਰ ਪੁੱਤ, ਭੂਆ ਏ।
ਤੇਰੀ ਭੂਆ
ਪੋਲੇ ਜੇ ਬੰਦੇ ਬਸ।
ਪੁੱਛੇ ਅ, ਮਨਿੰਦਰ ਪਿੱਛੇ ਹੋ ਜਾ ਪੁੱਤ। ਸਵੀਰ ਹਲ ਇਹਨੇ ਨਿਕਲ ਜਾਣਾ, ਫਿਰ ਫਾਇਦਾ ਕਿਆ ਉਹਦਾ? ਥੋੜਾ ਜਿਹਾ ਕਹਾਂ ਕਰੋ ਹੋਰ ਕਸੋ ਨਾ, ਥੋੜਾ ਜਿਹਾ ਕਸ ਕਸੋਣਾ ਹੋਣਾ
ਚਾ ਚਲੋ ਜੀ ਹੁਣ
ਕਸੋਣੇ ਵਾਲਾ ਵੀ।
ਹੈ, ਨਿਕਲ ਜਾਣਾ ਜਮਾਂ ਹੀ ਇਹਦਾ।
ਹਾਂ, ਜਿਆਦਾ ਭਾਬੀ ਤੇ
ਨਹੀਂ, ਇਹ ਗਾਹਾਂ ਚਲੇ ਜਾਣਾ, ਬਾਅਦ ਚ ਸੈੱਟ ਹੋ ਜਾਂਦਾ ਹੁੰਦਾ ਜਾਂ ਕੱਪ- ਜੇ ਕੱਪੜੇ ਖੋਲਦੇ ਨਾ ਫਿਰ ਸੈੱਟ ਹੋ ਜਾਂਦਾ।
ਸਵੀਰ ਨਹੀਂ, ਥੋੜਾ ਜਿਹਾ ਕਿ ਗਿਰ ਜੇ ਗਿਰੇ ਗਿਆ ਖੁੱਲ ਕੇ ਫਾਇਦਾ ਕਿਆ ਉਹਦਾ? ਇਹ ਨਹੀਂ ਹਾਂ ਟਾਈਟ ਕਰਨਾ ਫਿਰ, ਕਰ ਟਾਈਟ ਕਰ, ਮੈਂ ਦੱਸਦਾ ਤੈਨੂੰ।
ਟੈਟ ਹੋਊਗਾ।
ਚੱਲ ਕਰ ਟਾਈਟ।
ਕਰ ਦੇ ਫਿਰ।
ਗੱਠ ਵੀ ਦੂਜੀ ਦੇਤੀ।
ਫਿਰ ਤੂੰ ਝੱਲੀ ਹੋਇਆ, ਫਿਰ ਹੋਰ ਕਿਆ ਕਹਿੰਦੇ ਤੈਨੂੰ?
ਕਾਹ ਤੋਂ ਚੱਲੀ ਆ ਮੈਂ?
ਫਿਰ ਆਹੀ ਹੁੰਦਾ ਵੀ ਗੱਠ ਕਹਿੰਦੀ ਦੂਈ ਦੇਤੀ।
ਨਾ, ਉਹ ਦੇਖ ਲੈਂਦੇ। ਮੈंने ਸਹੀ ਗੱਠ ਦੀ।
ਕਸ ਕਸ ਕਸ, ਬਸ ਬਸ, ਢਿੱਲੇ ਹੈ, ਜ਼ਿਆਦਾ ਨਾ ਕਸੀ, ਢਿੱਲਾ ਹੀ ਰੱਖੀ ਥੋੜਾ ਜਿਹਾ। ਮਾੜਾ ਜਿਹਾ ਜਦ ਕਸਣਾ ਹੋਊਗਾ ਬਾਹਰ ਵਾਲਾ ਨਾ ਉਹਨਾਂ ਕਸੀ, ਅੰਦਰ ਵਾਲੇ ਕਸ ਹਾਂ ਨੂੰ ਨੂੰ ਖਿੱਚਦੀਆਂ। ਚੱਲ
ਠੀਕ ਹੈ,
ਲਓ ਜੀ, ਇਹਦੇ ਵਿੱਚ ਵੀ ਪਾਓ।
ਐਨ ਓਕੇ ਲਾ।
ਗਿਰਨਾ ਜਾਵੇ ਪੁੱਤ।
ਅੱਛਾ, ਤੂੰ ਵੀ ਦੂਏ ਪਾਸੇ ਆ ਜਾ ਇੱਧਰ, ਸੰਦੀਪ ਕਣੀ ਆ ਜਾ
ਲੈ ਸੰਦੀਪ,
ਚਲੋ ਜੀ, ਚਲੋ ਜੀ, ਚਲੋ ਜੀ, ਚਲੋ ਜੀ।
ਮੰਮੀ ਦੇ ਉੱਪਰ ਨੂੰ।
ਹਾਂ, ਛਾਵਾਂ ਕਰ ਦੋ, ਛਾਵਾਂ ਕਰੋ।
ਲੈ ਬੀਬੀ ਹੱਥ ਫੜ ਉਹਦਾ, ਵੀ ਹੱਥ ਫੜ, ਹੱਥ ਫੜ ਲੈ ਸੰਦੀਪ, ਉੱਪਰ ਨੂੰ ਕੱਢ।
ਫੜ ਲੈ ਸੰਦੀਪ ਹੱਥ।
ਇਹ ਗਧੇ ਆ, ਦੱਸ ਤੇਰੀਆਂ ਦੋ ਭੂਆਂ ਲੱਗੀਆਂ ਹੋਈਆਂ, ਇੱਕ ਤੈਨੂੰ ਦੇਖਦੀ ਹੋਣੀ ਵੀਡੀਓ ਚ ਨੂੰ।
ਕਿਆ ਕਹਿੰਦਾ
ਬੱਚ ਓ ਜੋ ਨੇ ਕਾਕੇ ਪੁੱਤ, ਤੇਰੇ ਰਸਮਾਂ ਐ ਸਾਰੀਆਂ। ਬਸ ਜ਼ਿਆਦਾ ਨਾ, ਬਸ ਵੀਰ, ਬਸ ਬਸ ਬਸ।
ਚਾਚੀ? ਕਿਆ ਕਹਿੰਦਾ ਹੈ?
ਤੇ ਚਾਲੀ ਮੰਗੇ, ਚਾਲੀ ਮੰਗੇ।
ਹੈਂ?
ਨਹੀਂ, ਇਹ ਕਹਿੰਦੀ ਵੀ ਚਾਲੀ ਨੂੰ ਛੱਡਣੀ ਐ।
ਮੈਂ ਤਾਂ ਪੰਜਾਹ ਪਰ ਖੜੀ ਤੀ, ਫੇਰ ਸੌਦਾ ਟੁੱਟਿਆ ਚਾਲੀ ਪਰ ਆ ਕੇ।
ਹਾਂ,
ਚਲ
ਇਹ ਕਹਿੰਦਾ ਤਾਂ
ਆ ਆ ਵੀ ਬੰਨ
ਉਹ ਚਾਲੀ ਦੇ ਵੀ ਮਰ ਗਿਆ ਗਿਆ।
ਚਾਲੀ ਮੈਂ ਕਰ ਨਾ ਹੋ ਜਾਣੀ ਚਾਲੀ ਦੀ।
ਆ ਵੀ ਕਰ ਦੋ।
ਹੈਂ?
ਕਿਵੇਂ ਪਾਈਦਾ ਇਹ?
ਹਾਂ
ਇਹ ਕਿਵੇਂ ਪੈਣੀ ਆ? ਆ ਦੇਖ ਲਈ ਮਾਤਾ, ਦੇਖੀ, ਇਹ ਅੱਧੀ ਅੱਧੀ ਵੱਢਣੀ ਆ ਵਿੱਚ ਤੇ ਇਹ ਧਾਗਾ ਕਿਆ ਕਰਨਾ, ਗਲੇ ਦਾ ਜੁਦਾ ਪੈਣਾ।
ਇਹ ਮੈਨੂੰ ਪਤਾ ਹੈ। ਹਾਂ ਹਾਂ, ਕੱਟਣਾ। ਹਾਂ, ਇਹਦਾ ਜੁੜਾ ਆ ਫੜ।
ਬੇਬੇ ਨੂੰ ਪੁੱਛ ਲੈ ਮਾੜਾ ਜਿਹਾ ਇੱਕ,
ਖੜ ਜਾ, ਮੈਂ ਕੱਢ ਲਿਆ।
ਆਹੋ, ਕੱਟਣਾ ਤਾਂ ਪੈਣਾ ਹੀ ਆ।
ਚਾਕੂ ਲਿਆ ਸੰਦੀਪ ਕੋਲੇ।
ਇਹ ਦੇਖ ਕੇ ਵੀ ਲੱਕ ਪਰ ਨੂੰ ਵੀ ਪੂਰਾ ਆ ਜਾਵੇ ਜਿਹੜਾ ਲੱਕ ਵਾਲਾ,
ਪੰਜਾਹ ਮੰਗੇ। ਇੱਕ ਪਾਸੇ ਨੂੰ ਕਰ ਲੈ ਸਾਰਾ ਹੀ, ਫਿਰ ਤਾਂ ਅੱਗਾ ਕੰਮ ਵੀ ਆਊਗਾ ਨਾ। ਹਾਂ, ਤੂੰ ਪੰਜਾਹ ਪਰ ਅੜੀ ਸੀ,
ਇੱਕ ਲੱਕ ਵਾਲੀ ਸਾ।
ਹਾਂ ਹਾਂ, ਮੈਂ ਕਿਹਾ ਚਾਲੀ ਬਾਫੇ ਦੇ।
ਫਿਰ ਦੇਖੇ ਵੀ ਚਾਲੀ ਦੀ ਦੇ ਦੇਣੀ ਆ, ਚਾਲੀ ਦਿਨ ਦਵਾ ਦੇਣਾ। ਦੋ ਕਹੇ ਤਾਂ ਉਹਨੂੰ ਮੈਂ ਚਾਲੀ।
ਹਾਂ, ਕਿ ਪੈਸੇ ਲੈ, ਨਗਦ ਲੈ ਜਾ।
ਉਹ ਬਈ ਨਾਗ ਦੇ ਲੈ ਕੇ ਜਾ ਕੇ ਜਾ।
ਲੱਕ ਆਜੂ।
ਹਾਂ,
ਅੱਛਾ,
ਕਿੰਨਾ ਕੁ ਲੱਖ ਦਾ?
ਤਾਂ ਹੀ ਮੈਂ ਕਹਿੰਦਾ ਲੱਕ ਨੂੰ ਦੇਖ ਲੈਣਾ ਤਾਂ ਪਹਿਲਾਂ ਸਵਾਰ ਕੇ।
ਗਲੇ 'ਚ ਵੀ ਦੇਖਣਾ।
ਮੈਂ ਮੈਂ ਕਹਿੰਦੇ ਮੈਂ ਐਸਾ
ਗਲੇ ਜੇ ਦਾ ਗਲਾ ਤਾਂ ਜਮੇ ਛੋਟਾ ਜਿਹਾ। ਹਾਂ,
ਕਿਆ ਕਰਾਂ, ਕੋਈ ਕੰਡੇ ਨਾ ਬਾਤ।
ਬਣਨੇ ਵਾਲੀ, ਬਣਨੇ ਵਾਲੀ ਮੈਂ ਐਸਾ, ਮੈਂ ਦੀ ਬੇਕੌਰੀ ਹੈ।
ਇਹ ਤਾਂ ਬਣਨੇ ਵਾਲੀ ਹੈਗੀ। ਹਾਂ, ਉਹ ਬਸ ਚਲੋ ਸਮਝ ਗਿਆ ਮੈਂ, ਤੇਰੀ ਗੱਲ ਸਮਝ ਗਿਆ ਮੈਂ।
ਨਹੀਂ, ਮੈਂ ਗੁੱਸੇ ਵਾਲੀ ਗੱਲ ਨਹੀਂ, ਮੈਂ ਐਸਾ ਬਣਨੇ ਵਾਲੀ ਹੈ, ਦੁੱਧ
ਉਹ ਵਿਚਾਰੀ ਬਿਮਾਰ ਹੋ ਗਈ ਨਾ ਵਿੱਚ ਆ ਕੇ, ਇਸ ਚੱਕਰ।
ਬੀਬੀ ਖੋਲ ਕੱਪੜੇ ਦੇ।
ਰੱਜਵਾ ਦੇਣੇ ਵਾਲੀ ਹੈ ਮੈਂ ਐਸਾ।
ਹੂੰ,
ਹੁਣ ਕਿਆ ਕਰਾਂ ਪੁੱਤ, ਕੋਈ ਸਾਂਭਦਾ ਤਾਂ ਹੈ
ਉਹ ਵੀ ਗੱਲ ਹੁੰਦੀ ਆ।
ਚੱਲ ਬੀਬੀ, ਤੂੰ ਆਹ ਕੰਮ ਕਰਾ ਪਹਿਲਾਂ ਤੂੰ,
ਨਹੀਂ। ਹਾਂ,
ਬੀਬੀ।
ਤੇ ਤੈਨੂੰ ਪਤਾ ਤੇਰੀ ਕੁੜੀਆਂ ਰਸਮਾਂ ਕਰਨ ਲੱਗੀਆਂ।
ਚੜਾਗਣੀ ਖੜਦੇ ਖੜਦੇ ਖੜਦੇ, ਰਸਮਾਂ ਕਰੋ ਇਹਦੀ। ਖੜਦੇ ਖੜਾ ਆਵਾਂ ਇਹਦੀ ਹੇਠਾਂ ਨੂੰ ਕਰ ਬਸ
ਹੂੰ, ਥੱਲੇ ਤੇ ਘੁਮਾ ਕੇ ਉੱਪਰ ਲੈ ਜਾ ਫਿਰ।
ਖੜਦੇ ਪੁੱਤ, ਖੜਦੇ ਨਾ ਇਹ। ਬਸ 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 ਬਸ।
ਸਭੀ ਛੋਟੀ ਲੱਗੀ ਧਾਗਾ ਕਿ ਨਹੀਂ?
ਨਹੀਂ ਨਹੀਂ, ਤੂੰ ਮੇਰੀ ਬਾਤ ਤੇ
ਢਿੱਲਾ, ਇਹ ਢਿੱਲਾ ਰੱਖੀ ਬੇਸ਼ੱਕ ਨਾ ਹੋਏ ਨਾਲ ਦਾ। ਹਾਂ, ਘੁੰਗਰੂ ਪਾਏ ਹੋਏ ਆ। ਚੋਨੇ, ਓ ਚੋਨੇ ਖਾਜਾ ਉੱਪਰ ਖਾਜਾ।
ਫੇਰ ਤਾਂ ਇਕੱਠੇ ਬੰਨੇ ਦੇਣਾ।
ਨਹੀਂ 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 ਨਹੀਂ, ਇਹ ਵੀ ਦੇਖ ਕੇ ਗੱਠ ਬੰਨਣੀ, ਗਲੇ 'ਚ ਕਿੰਨਾ ਕੁ ਚਾਹੀਦਾ। ਸਭੀ ਠੀਕ ਆ, ਚਲ ਗੁੱਡ, ਓਕੇ।
ਹਾਂ,
ਆ ਵੀ ਪਾ ਦੋ,
ਪਾ ਦੇ, ਆ ਵੀ ਪਾ ਦੇ।
ਦੇਖੀ ਲੱਤਾਂ ਸਾ।
ਪਾ ਦੇ, ਪਾ ਦੇ, ਪਾ ਦੇ।
ਇਹਦਾ ਲੱਕ ਲੱਗ ਗਿਆ ਦੇਖੋ ਹੁਣ।
ਇਹਦੇ ਤਾਂ ਹੀ ਪਾ ਦੇ।
ਉਹ ਕਿਤੇ ਡੌਲ ਤੇ ਕਹੀ ਨਹੀਂ ਖੜਾ ਤਾਂ ਲੱਕ ਦੁਖਣ ਲੱਗ ਗਿਆ ਉਹਦਾ ਅੱਜ ਹੀ। ਹਾਂ,
ਹਾਂ ਓਏ ਅੰਗਦ ਜੀ, ਚਲੋ ਜੀ,
ਗਹਿਣੇ ਪਾ ਲਏ।
ਚਲੋ ਵੀ ਗਹਿਣੇ ਪਾ ਲੈ,
ਪੈ ਗਏ ਕਹਿੰਦੇ।
ਚੱਲ
ਚਲ ਹੁਣ ਸ਼ਾਮਾਂ ਰੱਖੋ, ਸ਼ਾਮਾਂ ਰੱਖੋ ਇਹਨੂੰ ਮੁੰਡਾ ਰੱਖਾਂ।
ਪੀਤੀਆਂ ਪਾ ਲੈ,
ਦੇਖ ਲੈ ਪੜਦਾਦੀ, ਗਹਿਣੇ ਪਾ ਲਏ।
ਹਾਂ, ਦੇਖ ਲੈ, ਦੇਖ ਲੈ, ਗਹਿਣੇ ਪੈਸੇ ਦੇਖ ਲੈ, ਦੇਖ ਲੈ। ਰਾਜੀ ਆਈ ਉਮਰ ਵਾਲਾ ਹੋਵੇ, ਜਵਾਨੀਆਂ ਮਾਣੇ ਭਾਈ।
ਏ ਸੁਖਬੀਰ, ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ। ਇੱਕ ਔਰ ਪਲੇਟ ਜੀ ਪਈ, ਚੱਕ ਕੇ ਲੈ ਕੇ ਆਈ ਮੜੀ ਪਲੇਟ। ਛੱਡ ਪੁੱਤ ਕੁਰਸੀ ਮੈਨੂੰ। ਇਹਨਾਂ ਨੂੰ ਮਾੜਾ ਜਿਹਾ ਛੇੜਾਂ, ਕਿਆ ਕਹਿੰਦੀਆਂ ਬੁੜੀਆਂ।
ਠੀਕ ਆ। ਲਾਡੀ ਨੇ ਰੋਟੀ ਰੋਟੀ
ਲੈ ਜਾਓ।
ਮੰਮੀ ਹੈਗੀ ਉਰੀ ਆ, ਲੈ ਜਾਂਦੇ ਆ।
ਅੱਛਾ
ਅੱਛਾ, ਮੈਨੂੰ ਐਂ ਦੱਸੋ, ਜਦ ਚੌਂਕੇ ਚੜਾਈ ਸੀ ਕੁੜੀ, ਇੱਕ ਸੁਖਬੀਰ ਉਹ ਜੁੱਤੀਆਂ ਪਈਆਂ ਪਿੱਛੇ।
ਉਹ ਚਮੜੇ ਦੀ ਜੁੱਤੀ।
ਖੜ ਜਾਓ ਇੱਕ ਮਿੰਟ।
ਚੰਗਾ, ਰੋਟੀ ਲੈ ਜਾ, ਇਹ ਲੈ ਜਾ ਆਪੇ, ਮੈਨੂੰ ਨਹੀਂ ਹੁਣ ਕਹੀਂ।
ਮੁੰਡਾ ਮੁੰਡੇ ਗੋਦੀ ਆ ਗਿਆ ਹੁਣ, ਗੋਦੀ 'ਚ ਆ ਗਿਆ ਪੋਤਾ ਇਹਦਾ ਹੁਣ।
ਲੈ ਜਾ ਜਾਂ ਉਹ ਗਿੱਲੀਆਂ ਲੈ ਜਾ,
ਹਾਂਜੀ।
ਕੁਛ ਲੈ ਜਾ ਅੰਦਰ ਤੇ ਚੱਕ ਲੈ।
ਇਹਨੂੰ ਚੱਕ ਅੱਜ ਜੁੱਤੀ ਕਰ ਪੁੱਤ, ਇੱਥੇ ਨੂੰ ਕਰੀ ਮੜ ਜਾ। ਇੱਕ ਤਾਂ ਜੀ ਆਹ ਜੁੱਤੀ ਸੀਗੀ,
ਇਹਦੇ ਲਿਫਾਫੇ ਮੈਂ ਕਰ ਲੈ। ਮੈਂ ਦੁੱਧ ਹੁਣ ਕਾਮਾ ਕੱਢਾ, ਭਾਂਡਾ ਹੀ ਨਹੀਂ ਕੋਈ।
ਇੱਕ ਆਹ ਆਈਟਮ, ਇਹ ਦੋਹੇ ਮੈਨੂੰ ਥੋੜਾ ਜਿਹਾ ਅਜੀਬ ਜਿਹਾ ਲੱਗਿਆ ਉੱਥੇ ਰੱਖਿਆ ਹੋਇਆ ਵੀ ਇਹ ਕਿਆ ਚੀਜ਼ ਹੈ, ਇਹ ਇਹ ਕਾਤੇ ਹੈ ਤੇ ਇਹ ਕਾਤੇ ਤੀਆਂ ਉੱਥੇ ਜਦ ਕੁੜੀ ਨੂੰ ਚੌਂਕੇ ਲੱਗੇ ਵੇ ਚੜਨ। ਮਾਤਾ ਇਹ ਦੱਸ,
ਇਹ ਰਸਮ ਜ਼ਰੂਰ ਹੈ, ਇਹ ਰਸਮ ਜ਼ਰੂਰ ਕਰਨੀ ਹੈ, ਚੌਂਕੇ ਚੜਾਉਣੀ ਹੈ।
ਰਸਮ ਉਹ ਕਾਤੇ ਬਈ?
ਇਹ ਸ਼ਗਨ ਹੈ, ਇਹ ਵਿਹਾਰ ਹੈ।
ਨਹੀਂ ਓਏ ਸ਼ੁਭੂ, ਸੰਦੀਪ, ਇਹਨੂੰ ਘਰ ਪਿੱਛੇ ਪੁੱਤ ਮੁੜਾ ਜਾ ਕੇ। ਮੈਨੂੰ ਦੇਖ, ਮੈਂ ਸਮਝਣਾ ਚਾਹੁੰਦਾ ਕੁਝ ਗੱਲ।
ਹੂੰ,
ਦੇਖੋ, ਜੇ ਅਸੀਂ ਬਜ਼ੁਰਗਾਂ ਤੇ ਕੁਝ ਸਿੱਖੂਗੇ ਤਾਂ ਅਸੀਂ ਕੱਲ ਨੂੰ ਆਪਣੇ ਨਿਆਣਿਆਂ ਨੂੰ ਗਾਹਾਂ ਦੱਸ ਸਕਦੇ ਹੋਵਾਂਗੇ, ਹਨਾ?
ਹਾਂ ਹਾਂ, ਮਤਲਬ ਜਦ ਵੀ ਮੱਥਾ ਟਿਕਾਇਆ ਹੁਣ ਉਹਦਾ ਉਹਦੀ ਗੋਦ।
ਸਭ ਤੋਂ ਵੱਡੀ ਗੱਲ ਹੈ ਕਿ ਮੁੰਡੇ ਦਾ ਮੱਥਾ ਟਿਕਾਤਾ। ਹਾਂ,
ਹਾਂ, ਇਹ ਮਤਲਬ ਵੀ ਉਹਦੇ ਇਸ ਵੇਲੇ ਘਰ ਵਾਲੀ ਬਣਾਤੀ।
ਇਹ ਘਰ ਵਾਲੀ
ਹਾਂ, ਇਹ ਖਵਾਜੇ ਪਰ ਫਿਰ ਰੱਖ ਕੇ ਖਵਾਜੇ ਪਰ ਚੜਾਉਣਾ ਹੈ, ਇਹਨੂੰ ਮੱਥਾ ਟਿਕਾ ਕੇ
ਹਾਂ, ਇਹਦੀ ਬਹੂ ਬਣ ਗਈ, ਖਵਾਜੇ ਪੇ ਚੜਨਾ।
ਉਹ ਤੁਹਾਡਾ ਭਲਾ ਜੇ, ਮਤਲਬ ਬਹੂ ਬਣਾਤੀ ਇਹ ਹੈ।
ਲਿਆਉਣਾ ਹੈ। ਹਾਂ, ਇਹ ਜਿੱਦਾਂ ਖਵਾਜੇ ਪਰ ਸਵਾ ਮਹੀਨੇ ਦਾ ਮੱਥਾ ਟਿਕਾ ਕੇ ਲਿਆਉਣਾ, ਫਿਰ ਇਹ ਉੱਥੇ ਰੱਖ ਕੇ
ਜਾਣੀ ਤੁਸੀਂ ਕਹਿਣ ਦਾ ਭਾਵੇਂ ਵਿਆਹ ਤਾਂ ਅੱਜ ਇਹ,
ਵਿਆਹ ਤਾਂ
ਹਾਂ
ਫਿਰ ਬਹੂ ਤਾਂ ਤਾਂ ਹੀ ਬਣੂ ਜੇ ਵਿਆਹੂਗੇ।
ਹਾਂ ਹਾਂ ਹਾਂ, ਜਠਾ ਜਠਾਣੀ ਪੇਕੇ ਗਈ ਸੀ ਉਹਦੀ ਬਹੂ,
ਜੀ ਮੇਰਾ ਪੁੱਤ ਜੀ ਮੇਰਾ ਪੁੱਤ ਗਿਆ।
ਕਮਾਲ ਇਹ ਹੋ ਗਈ। ਉਹ ਬ- ਤੇਰੀ ਬਹੂ ਕਿੱਥੇ ਆ?
ਉਹ ਪੇਕੇ ਨੂੰ ਗਈ ਹੈ।
ਤੇਰੀ ਬਹੂ ਕਿੱਥੇ ਆ? ਆਊਗੀ ਕਹਿੰਦਾ।
ਇਹਦੀ ਜਠਾਣੀ ਗਈ ਵੀ ਹੈ।
ਭਰਜਾ ਦਰਾ ਭਰਜਾਈ।
ਨਹੀਂ ਨਾ, ਸ- ਮਖੌਲ ਕਰਦੇ ਕਿ ਸੱਚੀਓ?
ਨਾ ਸੱਚੀ, ਇਹ ਮੁ- ਮੁੰਡੇ ਦੀ ਵਹੁਟੀ ਬਣਾਈ ਦੀ ਹੈ।
ਇਹ ਇਹ ਮੁੰਡੇ ਦੀ ਵਹੁਟੀ ਬ- ਹਾਂ, ਸਾਰੇ ਹੀ ਬਣਾਉਂਦੇ ਆ।
ਹਾਂ ਹਾਂ ਹਾਂ, ਮੁੰਡੇ ਦੀ ਹਰੇਕ ਬਣਾਉਂਦਾ, ਹਰੇਕ ਬਣਾਉਂਦਾ, ਅਸੀਂ ਵੀ ਬਣਾਈ ਹੈ।
ਫਿਰ ਆ ਜੁੱਤੀ ਦਾ ਕਿਆ ਚੱਕਰ ਆ ਵਿੱਚ?
ਇਹ ਵੇ ਬੰਦੇ ਜੁੱਤੀ ਪਾ ਕੇ ਜਨਾਨੀ ਮ- ਮ- ਮੱਥਾ ਟੇਕੂਗੀ।
ਇਹ ਜੁੱਤੀ ਪਾ ਕੇ ਉਹਨੇ ਬਾਹਰ ਵਧਣਾ ਤਾਂ ਬਹੂ ਨੇ।
ਕਿਨੇ?
ਸੋ ਹਾਂ ਹਾਂ,
ਮਤਲਬ ਬਹੂ ਜੁੱਤੀ ਪਾ ਕੇ ਆਈ ਤੀ ਆਹ?
ਹਾਂ ਹਾਂ
ਅੰਦਰੋਂ ਇਹ ਜੁੱਤੀ ਪਾ ਕੇ ਆਈ ਮੱਥਾ ਟੇਕਣ ਲਈ।
ਹਾਂ,
ਨਾ ਇਹ ਜ਼ਰੂਰੀ ਹੁੰਦਾ ਵੀ ਨਵੀਂ ਜੁੱਤੀ ਲੈ ਕੇ ਆਉਣੀ ਹੈ?
ਹਾਂ, ਇਹ ਜ਼ਰੂਰ, ਇਹ ਜ਼ਰੂਰੀ ਹੈ, ਜ਼ਰੂਰੀ।
ਇਹ ਵੀ ਜ਼ਰੂਰੀ ਹੈ।
ਨਹੀਂ, ਨਵੀਂ ਜੁੱਤੀ ਜ਼ਰੂਰੀ ਸੀ ਕਿ ਪੁਰਾਣੀ ਵੀ ਪਾ ਕੇ?
ਹਾਂ, ਨਾ ਪੁਰਾਣੀ ਹੋਵੇ ਚਾਹੇ ਛਿੱਤਰ ਹੋਣ, ਚਾਹੇ ਆਦਮੀ ਦੀ ਹੋਵੇ ਜੁੱਤੀ,
ਮਤਲਬ ਹੋਣੀ ਆਦਮੀ ਦੀ ਚਾਹੀਦੀ ਸੀ।
ਚਾਹੇ ਟੁੱਟੇ ਛਿੱਤਰ ਹੋਣ, ਆਦਮੀ ਦੀ ਜੁੱਤੀ ਹੋਵੇ ਚਾਹੇ ਟੁੱਟੀ ਹੋਵੇ।
ਕਰ ਨਾਨੀ
ਇਹ ਇਹ ਕਿਆ ਰਿਵਾਜ ਹੈ ਮਤਲਬ?
ਇਹ ਵੀ ਇਹ ਸ਼ੁਰੂ ਤੋਂ ਬੜ- ਇਹੀ ਦੇਖਦੇ ਆਏ, ਇਹੀ ਅਸੀਂ ਕਰਦੇ ਹਾਂ।
ਆਹ ਗੱਲ ਥੋੜ੍ਹਾ ਬਣਦੀ ਹੈ ਕੋਈ ਫਿਰ ਇਹ ਵੀ ਦੇਖਣਾ ਨਾ।
ਕਿਵੇਂ ਨਹੀਂ ਬਣਦੀ?
ਤੁਸੀਂ ਦੱਸੋ ਸਾਨੂੰ, ਸਮਝਾਓ ਕੋ ਵੀ ਇਹ ਫਲਾਣੀ ਜਗ੍ਹਾ ਤੇ ਕੋਈ ਕਹਾਵਤ ਐਂ ਕਰਕੇ ਚੱਲੀ ਤੀ, ਇਹ ਤਾਂ ਜੁੱਤੀ ਪਾਉਂਦੇ ਆ ਭਾਈ, ਤਾਂ ਬਹੂ ਬਣਾਉਂਦੇ ਆ ਭਾਈ, ਕੁਛ ਤਾਂ ਦੱਸੋ।
ਭਾਈ ਇਹ ਸਾਡੇ ਵਡਾਰੂ ਇੱਕ ਨੇ ਬਣਾਉਂਦੇ ਆਏ ਨੇ, ਉਵੇਂ ਅਸੀਂ ਬਣਾਉਂਦੇ ਆਏ ਆ।
ਇੱਕ ਨੇ ਬਣਾਉਂਦੇ ਆਏ ਭਾਈ, ਇੱਕ ਨੇ।
ਨਹੀਂ ਵੀ
ਉਹ ਕਨੇ ਆਹ ਕੋ ਸਾਨੂੰ ਦੱਸ ਕੇ ਤੇ ਅਸੀਂ ਗਾਂ ਦੱਸਤਾ।
ਨਹੀਂ, ਕੁਛ ਨਾ ਕੁਛ ਤਾਂ ਗੱਲ ਤੁਹਾਨੂੰ ਬਣਾਉਣੀ ਪੈਣੀ ਹੈ, ਇਹ ਨਹੀਂ ਗੱਲ ਬਣਦੀ ਨਾ।
ਹੁਣ ਇਹ ਤੂੰ ਬਣਾ ਲੈ ਪੰਡਤ ਦਾ ਤਾਂ।
ਲੈ ਮੈਂ ਪੰਡਤ ਬਣਾਤਾ ਤਾਂ ਮੈਨੂੰ ਤਾਂ ਹੁਣ ਜੇ ਹੁਣ ਤੁਸੀਂ ਕੋਈ ਦੱਸੋਗੇ ਤਾਂ ਹੀ ਆ ਕੁਛ, ਤਾਂ ਹੀ ਪਤਾ ਲੱਗੂ।
ਨਹੀਂ, ਬਸ ਇੰਨਾ ਕੇ ਪਤਾ ਬੁੱਗੇ, ਆਹੀ ਗੱਲ ਦਾ ਸਾਨੂੰ ਤਾਂ।
ਤੂੰ ਬਸ ਇਹੀ ਕਰੀ ਕਰ ਦਿੰਦਾ ਨੀ।
ਨਹੀਂ, ਇੱਧਰ ਨੂੰ ਆ ਵੀ ਮਿੱਤਰਾ, ਬੈਠ ਇੱਥੇ ਨੂੰ ਆ ਕੇ ਇੱਕ ਮਿੰਟ। ਮੈਂ ਆਪਣੇ ਸਾਲਾ ਸਾਹਿਬ ਨੂੰ ਕਹਿੰਦਾ, ਤੂੰ ਨਵੀਂ, ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਜੁੱਤੀ ਜੁੱਤੀ ਨਵੀਂ ਲੈ ਕੇ ਆਇਆ, ਤੂੰ ਇਹਦੇ ਪਰ ਖਰਚਿਆ ਹੋਣਾ ਤਾਂ ਹਜ਼ਾਰ ਪੰਦਰਾਂ ਸੌ ਰੁਪਏ, ਤਾਂ ਪੁੱਛਿਆ ਨਹੀਂ ਹੈਗਾ ਇਹਨਾਂ ਨੂੰ ਵੀ ਇਹ
ਇਹ ਨਹੁੰ ਵਾਲਾ ਬਣ ਗਿਆ ਅੱਜ।
ਮੁੰਡਾ
ਕਾਹਦੇ ਵਾਸਤੇ?
ਪਹਿਲੀ ਗੱਲ ਤਾਂ ਮੈਂ ਯਾਰ ਪੰਦਰਾਂ ਸੌ ਲਾਉਣ ਵਾਲਾ ਮੇਰਾ ਮੂੰਹ ਦੇਖ ਲਓ।
ਹਾਂ,
ਇਹ ਤਾਂ ਸ਼ਿਕਲੀ ਕਰ ਬਣੇ ਟੋਪੀ ਲੈ ਕੇ।
ਇਹਦਾ ਵਿਆਹ ਦੀ ਪਈ ਆ ਜੁੱਤੀ।
ਹਾਂ, ਇਹਨੂੰ ਜਾਨੀ ਪਾਈ ਦੇ ਪੈਰਾਂ 'ਚ ਪਾਈ ਦੀ ਬੰਦੇ ਦੀ ਜੁੱਤੀ ਪੈਰਾਂ 'ਚ,
ਅੱਛਾ, ਚੱਲ ਕੋਈ ਨਹੀਂ, ਸਰ ਗਿਆ।
ਅਹ ਬੰਦੇ ਦੀ ਬਹਾ ਇਹ ਵੀ ਹੈ, ਪਰ ਮੈਨੂੰ ਵੀ ਪਤਾ ਨਹੀਂ ਕਹਿੰਦੇ ਇੱਕ ਵਾਰ ਪ- ਪਾਈ ਦਾ ਹੁੰਦਾ।
ਚਾਹੇ ਛਿੱਤਰ ਹੋਣ ਪੈਰਾਂ 'ਚ ਪਾਈ ਦੀ, ਬੰਦੇ ਦੀ ਜੁੱਤੀ ਪਾਈ। ਇਹੀ ਕੁਛ ਅਸੀਂ ਸੁਣਦੇ ਆਏ ਆ, ਇਹੀ ਕੁਛ ਅਸੀਂ ਗਾਹਾਂ ਦੀ ਲਾਤ ਨੂੰ ਦੱਸਤਾ।
ਜੇ ਕੁੜੀ ਜੰਮ ਜਵੇ ਤਾਂ ਵੀ ਬੰਦੇ ਦੀ ਜੁੱਤੀ ਪਾਉਣੀ? ਹਾਂ ਹਾਂ, ਹਲਾ ਹਾਂ, ਹੁਣ ਉਹ ਬਦਲ ਗਈ।
ਨਹੀਂ ਪਾਉਣੀ, ਨਹੀਂ ਪਾਉਣੀ।
ਫਿਰ ਮੱਥੇ ਹੀ ਟੇਕਦੇ।
ਮੁੰਡਾ ਫੇ ਘਰ ਦਾ ਉਹ
ਕਿਆ ਮਤਲਬ ਕਰਦਾ
ਮੁਖੀ ਆ, ਉਹ ਘਰ ਦਾ, ਕੁੜੀਆਂ ਬਗਾਨਾ ਘਰ ਆ।
ਇਹ ਵੀ ਨਵੇਂ।
ਇਹ ਮੁਖੀ ਹੈ ਘਰ ਦਾ,
ਮੁੰਡਾ ਹੋਵੇ ਵੀ ਜ਼ਿਆਦਾ ਜੁੱਤੀ ਪਾਈ ਦੀ ਆ, ਬੇਬੇ ਦਾ ਕਾਣ ਦਾ।
ਇਹ ਮੁਖੀ ਹੋ ਗਿਆ ਘਰ ਦਾ।
ਕੁੜੀਆਂ ਦਾ ਨਹੀਂ ਮੱਥਾ ਟੇਕਦੇ, ਮੁੰਡਿਆਂ ਦਾ ਹੀ ਮੱਥਾ ਟੇਕਦੇ ਆ।
ਕੁੜੀਆਂ ਦਾ ਕੁੜੀਆਂ ਦਾ ਮੱਥਾ ਟਿਕਾ ਦਈਦਾ ਜ਼ਰੂਰ, ਚੌਂਕੇ ਚੜਾ ਦਈਦਾ, ਪਰ ਆਹ ਬਿਹਾਰ ਨਹੀਂ ਕਰਨਾ।
ਹਾਂ, ਨਹੀਂ ਕਰਦੇ।
ਅੱਛਾ, ਪਰ ਉਹਦਾ ਘਰ ਵਾਲਾ ਨਹੀਂ ਬਣਾਉਣਾ ਜਾਣੀ।
ਹਾਂ, ਉਹਦਾ ਘਰ ਵਾਲਾ ਬਣਾਉਣਾ ਨਹੀਂ,
ਜਿਹੜਾ ਆਹ ਅੱਜ ਵਿਹਾਰ ਹੋਇਆ ਏ,
ਹਾਂ,
ਇਹ ਕੁੜੀਆਂ ਦਾ ਨਹੀਂ ਹੁੰਦਾ।
ਆਈਆਂ ਸਾਰਾ ਇਕੱਠ ਹੋਇਆ, ਇਹ ਕੁੜੀਆਂ ਨੂੰ ਨਹੀਂ ਕਰਨਾ
ਕੁੜੀਆਂ ਨੂੰ ਬਹੁਤੀ ਕਰਕੇ ਅਸੀਂ ਆਪਣਾ ਸ਼ਰੀਕਾ ਬੁਲਾ ਲਾਂਗੇ ਬਸ ਵੀ ਆਹ
ਬਸ।
ਨਾ ਮੈਂ ਦੇਖਿਆ ਉੱਥੇ ਵੀ ਸਾਰੇ ਪਿੰਡ ਦੀਆਂ ਤੁਹਾਡੀਆਂ ਉਰੇ ਬੀਬੀਆਂ ਭੈਣਾਂ ਆਈਆਂ, ਉਹਨਾਂ ਨੇ ਆ ਕੇ ਸੌ ਸੌ ਪੰਜਾਹ ਪੰਜਾਹ ਜਿੰਨੇ ਜਿੰਨੇ ਦਿੱਤੇ। ਆ ਸੁਖਵੀਰਾਂ ਨੇ ਦਿੱਤੀਆਂ ਹੀ ਨਹੀਂ, ਸੁਖਵੀਰਾਂ ਨੇ
ਸ਼ੇਰੋਂ ਨੂੰ ਵੀ ਗਏ ਹੈ
ਦੇ ਤੇ
ਦਿੱਤੇ ਹੀ ਨਹੀਂ।
ਤੇ
ਦੇ ਤੇ ਦੇ ਤੇ ਬਥੇਰੇ ਦਿੱਤੇ ਇਹਨਾਂ
ਦੇ ਗਏ।
ਦਿੱਤੇ ਤੇ
ਨੇ ਬਹੁਤ।
ਅਸੀਂ ਪਹਿਲਾਂ ਦੇਤਾ ਸਗਨ।
ਦਿਖੀਆਂ ਨਹੀਂ ਵਿੱਚ,
ਇਹਨਾਂ ਦਾ ਸ਼ਗਨ ਦਾ ਤਾਂ ਮੈਂ ਲੇਖਾ ਹੀ ਨਹੀਂ ਦੇ ਸਕਦੀ ਪੁੱਤ ਕੋਈ।
ਕਿਉਂ?
ਮੈਨੂੰ ਪੰਡ ਰੱਖੀ ਵੀ ਇਹਨਾਂ ਨੇ।
ਆ ਦੀਦੀ, ਵੀਰ ਜੀ ਕਹਿੰਦਾ ਤੁਸੀਂ ਆਪਣੇ ਭਤੀਜੇ ਨੂੰ ਸਗਨ ਨਹੀਂ ਦਿੱਤਾ।
ਦੇ ਦੇ ਤੇ ਦੇ ਤੇ ਦੇ
ਆ ਉੱਥੇ ਤਾਂ ਦਿੱਤਾ ਨਹੀਂ, ਵੀਡੀਓ 'ਚ ਤਾਂ ਆਈਆਂ ਨੇ ਤੁਸੀਂ।
ਉਹ ਸੀ ਅੱਜ ਅੱਜ ਨਹੀਂ ਦੇਣਾ ਤਾਂ ਅੱਜ
ਤੇ ਦੇ ਤੇ
ਦਿੰਦੇ ਨਹੀਂ ਹੁੰਦੀਆਂ ਕੁੜੀਆਂ, ਨਹੀਂ ਦਿੰਦੀਆਂ
ਬੇਬੇ ਕਹਿੰਦੀ ਅੱਜ ਨਹੀਂ ਤੁਸੀਂ ਮੱਥਾ ਟੇਕਣਾ।
ਨਹੀਂ, ਅੱਜ
ਹੁੰਦੀਆਂ
ਆ ਸੁਣੋ ਸੁਣੋ, ਬੇਬੇ
ਦੇ ਤਾਂ ਤੁਸੀਂ ਦੇਤਾ ਇਹਨਾਂ ਨੇ, ਇੰਨਾ ਨਹੀਂ ਵਾਰ-ਵਾਰ ਦੇਈਦਾ।
ਕੁੜੀਆਂ ਦਿੰਦੀਆਂ ਨਹੀਂ ਹੁੰਦੀਆਂ।
ਬੇਬੇ ਕਹਿੰਦੀ ਵੀ ਕੁੜੀਆਂ ਧੂਫ ਨਹੀਂ ਦਿੰਦੀਆਂ।
ਅਸੀਂ ਇੰਨੇ ਨਹੀਂ ਲੈਣੇ।
ਧੂਫ ਨਹੀਂ ਪਾਉਂਦੀਆਂ ਕੁੜੀਆਂ, ਕੁੜੀਆਂ ਨੇ ਧੂਫ ਨਹੀਂ ਪਾਉਣੀ, ਉਹ ਅਸੀਂ ਪਾਉਣੀ ਤੇ ਪਾ ਲਈ।
ਹਾਂ ਹਾਂ ਹਾਂ, ਆ ਗੱਲ ਆ।
ਅੱਛਾ,
ਬੜੇ ਵਡੇਰੇ ਨੂੰ ਅਸੀਂ ਪਾਉਣੇ ਆ ਮੰਨਣਾ, ਇਹਨਾਂ ਨੇ ਨਹੀਂ ਮੰਨਣਾ।
ਪਾਲੀ ਬਾਤ
ਹਾਂ
ਇਹ ਉਧਰ
ਅਸੀਂ ਆਪਣੇ ਘਰ ਜਾ ਕੇ ਮੰਨਾਂਗੇ।
ਹਾਂ
ਮੰਨੋਗੇ ਤੁਸੀਂ ਜਾ ਕੇ, ਯਾਨੀ ਸਾਡੇ ਪੱਲੇ ਪਾਤੀਆਂ ਤੁਸੀਂ ਇਹ,
ਹਾਂ ਹਾਂ ਹਾਂ,
ਹਾਂ,
ਹਾਂ, ਤੁਹਾਡੇ ਪਰ ਆ
ਮਤਲਬ ਗਲ ਪਾਤੀਆਂ ਕਹਿਣ ਦਾ ਭਾਵ।
ਦੇਖ ਲਓ
ਆ ਦੁਖੀ ਹੋ ਦੇਖ ਚੌਕੀ ਰਹਿ ਜਾਂਦੇ
ਕਿਉਂ ਤੇਰੇ ਗਲ 'ਚ ਹਾਰ ਹੈ?
ਇਹ ਗਲ 'ਚ ਹਾਰ ਪੈਣੇ ਚਾਹੀਦੇ ਆ।
ਲੈ ਕੰਮ ਨਹੀਂ ਕਰਦੀ ਆ,
ਬੇਬੇ ਗੱਲ ਸੁਣ, ਮੇਰੀ ਗੱਲ ਸੁਣ ਬੇਬੇ, ਇੱਕ ਹੋਰ
ਨੂੰ ਮਾਰਾ ਛੇ
ਹਾਂ ਹਾਂ
ਇੱਕ ਨਵੀਂ ਗੱਲ ਦੱਸਾਂ ਬੀਬੀ, ਚੁੱਪ ਕਰ ਜਾਓ। ਜੇ ਘਰ ਦੇ ਵਿੱਚ ਕੋਈ ਲੜਾਈ ਝਗੜਾ ਹੁੰਦੀ ਆ ਵੀ ਮੈਂ ਕਹਿੰਦਾ ਵੀ ਚੱਲ ਉਹਨੂੰ ਬੁਲਾਉਂਗੀ, ਕਿਸੇ ਤੇ ਨਹੀਂ ਡਰਦੇ ਇਹ। ਜੇ ਮੈਂ ਤੇਰਾ ਨਾਂ ਲੈ ਦੇਵਾਂ ਨਾ ਵੀ ਬੰਤ ਬੇਬੇ ਹੈਗੀ ਆ, ਜਦੇ ਚੁੱਪ ਕਰ ਜਾਂਦਾ ਹੈ।
ਖੜੀ ਆ ਮੈਂ, ਜੇ ਮਰਜ਼ੀ ਬੁਲਾ ਲਿਓ, ਚੱਕ ਦੂੰ ਪਤੀਲੇ ਦਾ ਢੱਕਣ
ਜਦੇ ਚੁੱਪ ਕਰ ਜਾਂਦਾ ਜਦੇ।
ਫਿਰ ਤਾਂ ਬੇਬੇ ਮੈਂ ਵੀ ਤੈਨੂੰ ਮੈਂ ਯਾਦ ਕਰ ਲਿਆ ਕਰੂੰਗੀ।
ਜਦੇ
ਹਾਂ,
ਆ ਆਓ
ਬੇਬੇ ਦਾ ਫੋਨ ਨੰਬਰ
ਸੁਣ ਮੇਰੀ ਗੱਲ, ਦੇਖੋ ਗੱਲ ਹੈਗੀ ਹੈ ਵਿਚਾਰਾਂ ਦੀ, ਕੋਈ ਬੜੇ ਛੋਟੇ ਦੀ ਗੱਲ ਨਹੀਂ ਹੈ, ਬੜਿਆਂ ਦਾ ਸਤਿਕਾਰ ਕਰਨਾ
ਠੀਕ ਹੈ।
ਜਾਂ ਚਕਾਇਆ ਸੰਦੀਪ ਲੈ ਦਿਆ ਬਣੇ।
ਸਾਡਾ ਬਣਦਾ। ਇੱਕ ਤਾਂ ਬੀਬੀ ਦੀ ਨਾਨ ਮਾਂ ਤੀ, ਇੱਕ ਆਹ ਬੜੀ ਮਾਂ ਹੋ ਗਈ।
ਭੁੱਖ ਹੈ।
ਇਹ ਦੋਨਾਂ ਦਾ ਮੈਨੂੰ ਡਰ ਲੱਗਦਾ, ਕਸੂਤੀਆਂ ਗੱਲਾਂ ਬੋਲ ਦਿੰਦੀਆਂ ਫਿਰ ਜਿਹੜੇ ਨਾ। ਠੀਕ ਹੈ ਨਾ? ਨਾ ਬੀਬੀ ਕਸੂਤੀ ਗੱਲ ਬੋਲਦੀ, ਸਾਡੀ ਵਿਚਾਰਾਂ ਦੀ ਗੱਲ ਹੋ ਜਾਂਦੀ ਹੈ, ਅਸੀਂ ਗੁੱਸੇ ਵੀ ਹੋ ਲੈਂਦੇ, ਠੀਕ ਵੀ ਹੋ ਜਾਂਦੇ ਆ।
ਨੇਤਰ ਸੁਣੀ ਨੇਤਰ ਮੇਰੀ ਗੱਲ।
ਇਹ ਨਹੀਂ, ਹੁਣ ਉਹ ਕਿੱਥੇ ਨੂੰ ਲੈ ਚੱਲੇ ਇਹਨੂੰ?
ਉਹ ਰੱਖ ਦੇ, ਖੂਬ
ਭੁੱਖਾ ਏ।
ਨਹੀਂ, ਹੁਣ ਇਹਨੂੰ ਕਿਆ ਕਰਨਾ ਆਪਾਂ ਨੇ?
ਇਹਨੂੰ ਫਿਰ ਖਵਾਜੇ ਪਰ ਲੈ ਕੇ ਜਾਉਂਗੇ, ਸਵਾ ਮਹੀਨੇ ਦਾ ਮੁੰਡਾ ਅੰਦਰ ਰੱਖ ਦੇਣੀ ਆ।
ਜਿੱਦਣ ਸਵਾ ਮਹੀਨੇ ਦਾ ਮੁੰਡਾ ਹੋ ਗਿਆ, ਉਦਣ ਇਹਨੂੰ ਖਵਾਜੇ ਪਰ ਲੈ ਕੇ ਜਾਣਾ।
ਹਾਂ ਹਾਂ ਹਾਂ, ਦਲੀਆ ਕਰਾਂਗੇ, ਜੋਤ ਜਗਾ ਕੇ ਮੱਥਾ ਟੇਕਿਆ।
ਦਲੀਆ ਬਣਾ ਕੇ, ਲੌਂਗ ਇਲਾਇਚੀਆਂ ਪਾ ਕੇ, ਐਨ ਵਧੀਆ ਦਲੀਆ ਬਣਾ ਕੇ ਫੇਰ ਜਾਣਾ।
ਫਿਰ ਗੈਲ ਮੁੰਡਾ ਵੀ ਜਾਊਗਾ, ਬਹੂ ਵੀ ਜਾਊਗੀ,
ਹਾਂ ਹਾਂ, ਮੁੰਡੇ ਦੇ ਜਗਾਉਣਾ।
ਮਾਂ ਜਾਊਗੀ ਮੁੰਡੇ ਦੀ।
ਉਹ ਜਾਊਗੀ ਨਾਲ, ਹਾਂ ਤੂੰ ਵੀ ਜਾਊਂਗੀ ਗੱਲ ਤੁਸੀਂ ਹਨਾ।
ਹਾਂ ਹਾਂ, ਅਸੀਂ ਵੀ ਹੋਵਾਂ।
ਫਿਰ ਉੱਥੇ ਮੱਥਾ ਟੇਕ ਕੇ ਆਉਣਾ ਜਾ ਕੇ।
ਹੂੰ ਹੂੰ,
ਫਿਰ ਇਹਨੂੰ ਖੂਹ ਚ ਘੇਰੇ ਆਉਣਾ।
ਨਾ, ਉੱਪਰ ਲਾ ਕੇ ਰੱਖ ਦੇਣੀ ਘੁੰਡ ਕੱਢ ਕੇ।
ਨਾ ਲਾਗ ਰੱਖਦਾ ਨਹੀਂ।
ਪਹਿਲਾਂ ਬਹੂ ਲਿਆਂਦੀ ਹੁਣ।
ਫਿਰ ਤੁਸੀਂ ਹਾਂ ਫਿਰ ਤੁਸੀਂ ਛੱਡਿਆ ਆਏ ਉਹਨੂੰ ਘਰ ਨੂੰ, ਤੁਸੀਂ ਆ ਕੇ ਘਰਾਂ ਮੁੜ ਕੇ ਇਹ ਇੱਕ ਮਹੀਨੇ ਚ ਤਾਂ ਸੁੱਕੀ ਵੀ
ਹਾਂ।
ਉਹ ਪਾਣੀ ਲੈ ਕੇ ਆਊ ਸਾਨੂੰ ਘੜਾ ਭਰ ਕੇ।
ਹੋਣੀ। ਨਹੀਂ, ਫਿਰ ਇਹ ਸੁੱਕੀ ਵੀ ਹੋਣੀ ਆ, ਬਾਅਦ ਵਿੱਚ ਚੱਕ ਕੇ ਕਿਸੇ ਨੇ ਚੁੱਲ੍ਹੇ 'ਚ ਲਾ ਦੇਣੀ ਆ ਉਹ।
ਸੁੱਕੀ ਰਹੇ ਹਰੀ ਰਹੇ, ਅਸੀਂ ਤਾਂ ਮ- ਮੱਥਾ ਟੇਕ ਆਉਣਾ ਇਹਨੂੰ।
ਆਲੇ ਬੀਬੀ ਕਿਆ ਕਹਿੰਦੀ ਆ? ਕਹਿੰਦੀ ਸਾਨੂੰ ਪਾਣੀ ਲੈ ਕੇ ਆਊਗੀ।
ਇਹ ਪ- ਇਹ ਗੋਹੇ ਦੀ ਬਣਾਈ ਵੀ ਨਾ, ਜਿੱਕਣ ਆਪਾਂ ਪਾਥੀਆਂ ਪੱਥਦੇ ਆ, ਉਹੀ ਸਿਸਟਮ ਹੋ ਗਿਆ।
ਹਾਂ, ਗੋਹੇ ਹਾਂ ਹਾਂ ਹਾਂ, ਗੋ- ਗੋਹੇ ਦੀ ਉਹ ਬਣਾਈ ਦੀ, ਗੋਹਾ ਹੀ ਸ਼ੁੱਧ ਹੈ।
ਕਮਾਲ ਇਹ ਹੈ।
ਦੇਖੋ ਨਾ ਤਾਂ ਇਹ ਬੀਬੀ ਤੇ ਡਰਦੇ ਆ ਹੈ ਬੇਬੇ, ਜੇ ਮੈਂ ਕਹਿ ਦੇਵਾਂ ਵੀ ਮੇਰੀ ਦਾਦੀ ਬੈਠੀ ਆ ਲੈ, ਜਦੇ ਚੁੱਪ ਕਰ ਜਾਂਦਾ
ਨਾ ਡਰਦੇ ਸਾ।
ਕੋਈ ਨਹੀਂ,
ਜਦੇ।
ਮੈਂ ਤਾਂ ਪਰਸੋਂ ਚੌਥੇ ਦੀ ਗੱਲ ਹੈ ਵਾਹੂ ਓਏ,
ਕੋਈ ਨਹੀਂ,
ਆ ਵੀ ਕੋਈ
ਉਹ ਵਾਹੂ
ਕਾ
ਇਹ ਵੀ ਬਣ ਗਈ ਦਾਦੀ।
ਨਹੀਂ।
ਕੋਈ ਨਹੀਂ, ਇਹ ਵੀ ਦਹਿਲ ਹੋ ਜੂ।
ਆਇਆ ਵਾਹੂ, ਮੇਰੀ ਗੱਲ ਸੁਣੀ। ਪਰਸੋਂ ਕੋਈ ਸਾਡੇ ਘਰ ਗੱਲ ਹੋਈ ਭਾਈ ਨੇਤਰ, ਪਰਸੋਂ ਚੌਥੇ ਦੀ ਗੱਲ ਹੈ।
ਕਿਆ ਗੱਲ?
ਹਾਂ
ਕਹਿੰਦੇ ਫਲਾਣਾ ਬੰਦਾ ਅੱਖਾਂ ਨਿਕਲੀਆਂ ਜਾਂਦੀਆਂ ਨੇ, ਇੰਨਾ ਨਸ਼ੇ 'ਚ ਫਿਰਦਾ ਹੈ।
ਦਿਖਾਈ ਤੂੰ ਕਾਲ ਕੋਈ
ਹਾਂ
ਕੀ ਗੱਲ ਮੈਨੂੰ?
ਮੈਂ ਕਿਹਾ ਮੇਰੇ ਮੂੰਹ- ਸੁਣੇ ਨੇ ਮੇਰੇ ਪੋਤੇ ਖਾਂਦੇ,
ਕਿਆ ਕਹਿੰਦਾ? ਕਹਿੰਦਾ ਤੂੰ ਦਿਖਾਈ ਕਾਲ, ਮੈਂ ਕਿਹਾ
ਹਾਂ ਹਾਂ, ਇਹ ਗੱਲ ਕਰੋ। ਹਾਂ
ਮੇਰੇ ਪੋਤੇ ਖਾਂਦੇ ਨਸ਼ਾ।
ਪਤਾ ਨੀ ਕਿਹੜਾ ਕਾਲ ਕਹਿੰਦਾ।
ਇੰਨੇ ਨੂੰ ਸੁਖ ਨੇਕ ਆ ਗਿਆ।
ਕੱਢ ਦੇ ਗੱਲ ਤਾਂ ਸੁਣ ਲਈ।
ਨੇਕ ਕਹਿੰਦਾ ਸਾਡੇ ਮੁੰਡੇ ਦੇਖਣ ਦੇ ਦੇਖੀ ਅੱਖਾਂ ਮਾਰ ਉਹਨਾਂ ਦੀਆਂ, ਨਾਸਾਂ ਪਾੜ ਦੂੰ ਦੇਖਣ ਨਸ਼ਾ ਖਾ ਕੇ।
ਹੂੰ ਹਾਂ ਨਾ ਠੀਕ ਹੈ, ਇਹੀ ਹੁੰਦਾ ਬੜੇ ਦਾ ਆਪਣੇ ਚੋਂ, ਟੱਬਰ ਚੋਂ ਬੜੇ ਦਾ ਕੰਮ ਇਹੀ ਹੁੰਦਾ।
ਨਹੀਂ ਬਸ ਆਹ ਬਹੁਤ ਹੈ ਵੀ ਸਾਡੇ ਨਿਆਣਿਆਂ ਨੂੰ ਨਸ਼ਾ ਨਹੀਂ ਕੋਈ।
ਬਸ ਵਾਹਿਗੁਰੂ ਦੀ ਕਿਰਪਾ ਇਹ ਹੈਗੀ ਆ।
ਹਾਂ, ਡਰਦੇ ਨੇ।
ਹਾਂ, ਇਹਨੇ ਵਾਲ ਮੈਨੂੰ ਲਾਲ ਲਾਲ ਰੱਖ ਲਏ ਹੋਣੇ, ਕਹਿੰਦਾ ਮੈਂ ਪੱਗ ਬੰਨਿਆ ਕਰਨੀ ਹੈ
ਰੱਖਣੇ ਆ ਜੀ।
ਰੱਖ ਲੈ ਰੱਖ ਲੈ, ਸੋਹਣੇ ਲੱਗਣਗੇ।
ਹਨਾ, ਤਾਂ ਹੀ ਬੜੇ ਬੜੇ ਹੋ ਗਏ। ਅੱਜ ਵੀ ਮੈਂ ਚਾਹੁੰਦਾ ਸੀਗਾ ਵੀ ਅੱਜ ਤੇਰੇ ਪਰਨਾ ਬੰਨਿਆ ਵਾ ਹੁੰਦਾ, ਪਰ ਤੇਰੀ ਨੱਠ ਭੱਜ ਥੋੜੀ ਜਿਹੀ ਜ਼ਿਆਦਾ ਹੋਈ ਵੀ ਸੀ।
ਨਹੀਂ ਅੱਜ ਅੱਜ ਇਹਨੂੰ ਬਾਲਾ ਭੱਜਦੇ, ਬਹੁਤ ਹੀ ਭੱਜ ਨੱਠਦੇ।
ਹਾਂ ਹਾਂ
ਹੁਣ ਤੂੰ ਮੇਰੀ ਗੱਲ ਸੁਣ, ਤੂੰ ਹੈਗਾ ਨਾ ਬੀਬੀ ਕਹਿੰਦੀ ਹੈ ਸਾਡੇ ਨਾ ਮਕਾਨ ਕੱਚਾ ਤਾਂ ਜ਼ਿਆਦਾ,
ਹਾਂ
ਕਈ ਬੰਦਿਆਂ ਨੂੰ ਅਕਲ ਹੈਗੀ, ਕਈ ਨੂੰ ਡੰਗਰਾਂ ਨੂੰ ਹੈ ਵੀ ਨਹੀਂ।
ਨਾ ਹਾਂ, ਮੇਰੇ ਵਰਗੇ ਕਈ ਹੁੰਦੇ ਆ।
ਸਾਡੇ ਚੱਲ ਤੂੰ ਮੇਰੇ ਵਰਗੇ ਰੱਖ ਲੈ, ਆਪਾਂ ਇੱਕੋ ਬਰਾਬਰ ਆ, ਕੋਈ ਨਾ ਆਪਾਂ ਇੱਕੋ ਬਰਾਬਰ ਆ।
ਐ ਲੱਗੇ ਦੀ ਵੀ ਹਾਂ ਇਹ ਗੱਲ ਤੁਹਾਡੇ ਵਰਗੀ।
ਹਾਂ, ਚਾਚੀ ਨੂੰ ਆਪਣੀ ਦੀ ਰੋਟੀ ਦੇ ਦੇ, ਲੈ ਜੂਗੀ।
ਉਹ ਪਤਾ ਮੇਰਾ ਜਿੱਡਾ ਐ- ਐਡਾ ਉੱਚਾ, ਇਹ ਐਡਾ ਉੱਚਾ ਬੰਦਾ, ਉਹ ਧੁੰਦ ਪਈ, ਉਹਨੇ ਐ ਮੂੰਹ ਐ
ਹਾਂ ਹਾਂ
ਤੁਸੀਂ ਪਾ ਦੀ ਆਪਣੀ ਰੋਟੀ।
ਲਪੇਟਿਆ ਹੋਇਆ ਤੋ ਗਾਂਧੀ ਦੇ ਗੇਟ ਖੜ ਖੜ ਖੜਾ ਚਾਰ ਵਜੇ
ਹਾਂ
ਸਵੇਰ ਦੇ।
ਹਾਂ
ਸ- ਤੜਕੇ ਦੇ ਗਾਂਧੀ ਦੇ ਗੇਟ 'ਤੇ ਖੜਾ। ਮੈਂ ਕਿਹਾ ਇਹਨੇ ਉਹ ਗੱਡੀ 'ਚ ਆਉਣਾ ਹੁਣ ਜਿਹੜੀ ਜਾਂਦੀ ਫੈਕਟਰੀ ਵਾਲੀ, ਵੀ ਉਹ ਜਾਣਾ ਉਹ ਜਾਣਾ।
ਹੂੰ ਵੀ ਚੱਲ ਹਾਂ ਹਾਂ
ਉਹ ਜਦ ਮੈਂ ਇੱਕ- ਜਦ ਦ- ਦ- ਬਹੂ ਨੀ ਨਾ ਘਰ ਹੁੰਦੀ, ਫਿਰ ਮੈਂ ਇੱਕੋ ਵਾਰ ਨਹੀਂ ਦੋ ਬਾਲਟੀਆਂ ਲਿਜਾਂਦੀ ਵੀ ਨਾ ਗੇੜਾ ਵੱਜ ਜਾਂਦਾ ਨਿਆਣੇ ਵੱਲ, ਮੈਂ ਧਾਰ ਦੁੱਧ ਰੱਖ ਜਾਂਦੀ।
ਹੂੰ ਹਾਂ ਹਾਂ ਨਾ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਹਾਂ
ਮੈਂ ਜੇ ਬਾਲਟੀ ਅੰਦਰ ਦੁੱਧ ਹੀ ਰੱਖਣਾ, ਉਹ ਫੇਰ ਵੀ ਖੜਾ।
ਹੂੰ
ਮੈਂ ਦੂਈ ਚੋ ਕੇ ਫੇਰ ਵੀ ਖੜਾ।
ਹਾਂ
ਚੱਲ ਮੈਂ ਦੁੱਧ ਅੰਦਰ ਰੱਖ ਕੇ ਰਸੋਈ 'ਚ ਕੁੰਡਾ ਲਾ ਕੇ ਕੱਖ ਹੋਰ ਰਲਾਉਣ ਚ ਮੈਂ ਦੁਬਾਰੇ ਕੱਖ ਨਹੀਂ ਕਦੇ ਰਲਾਉਣ ਗਈ।
ਹਾਂ।
ਮੇਰੇ ਮਨ ਚ ਪਾਪ ਗਿਆ, ਮੈਂ ਦੇਖਣ ਦੀ ਮਾਰੀ ਫੇਰ ਕੱਖ ਰਲਾਉਣ ਗਈ।
ਹਾਂ, ਵੀ ਦੇਖਾਂ ਵੀ ਕੋਈ ਗੱਲ ਗੜਬੜ ਲੱਗਦੀ ਕੋਈ।
ਉਹ ਫੇਰ ਉੱਥੇ ਹੀ ਖੜਾ।
ਹਾਂ।
ਜਦੋਂ ਉੱਥੇ ਹੀ ਖੜਾ ਤਾਂ ਮੈਂ ਆ ਕੇ ਚਾਹ ਕਰਕੇ ਇੱਕਣ ਆਪਣੀਆਂ ਚੱਕ ਕੇ ਪੀਣ ਲੱਗੀ।
ਅੱਛਾ।
ਧੁੰਦ ਬਹੁਤ। ਫੇਰ ਉਹ ਆ ਕੇ ਤਾਰੇ ਦੇ ਦਰ 'ਚ ਖੜ ਗਿਆ, ਸਾਡੇ ਦਰ ਤੇ ਉਰਲੇ ਪਾਸੇ।
ਅੱਛਾ। ਅੱਛਾ, ਉਰਲੇ ਪਾਸੇ ਖੜ ਗਿਆ ਕਿ ਠੀਕ ਹੈ, ਹਾਂ।
ਮੈਨੂੰ ਗੁੱਸਾ ਬਹੁਤ ਚੜਿਆ, ਮੈਂ ਗਲਾਸ ਤਾਂ ਰੱਖਤਾ,
ਹਾਂ। ਹਾਂ, ਵੀ ਤੂੰ ਦੱਸ ਪਹਿਲਾਂ। ਹਾਂ।
ਡੰਡਾ ਖੜਾ ਤਾਂ ਅੰਦਰ ਦਰਵਾਜ਼ੇ ਦਰਵਾਜ਼ੇ ਦੇ ਅੰਦਰਲੇ ਪਾਸੇ, ਮੈਂ ਕੋਲ ਨਹੀਂ ਗਈ।
ਚੱਕ ਲਿਆਈ, ਹਾਂ। ਹਾਂ।
ਮੈਂ ਕਿਹਾ ਹਾਂ, ਮੈਨੂੰ ਸਾਡੇ ਦਾ ਮੁੰਡਾ ਨੀ ਦੇੜ ਕੇ ਰੱਖ ਦੇਣਾ ਤੈਨੂੰ, ਉੱਠ ਕੇ ਇਹਨਾਂ ਨਾ ਕਰ ਦੇਣਾ।
ਇਹ ਗੱਲ। ਹਾਂ ਹਾਂ।
ਮੈਨੂੰ ਨਹੀਂ ਦਿਖਿਆ ਕਿੱਧਰ ਨੂੰ ਲੰਘ ਗਿਆ ਉਹ, ਜੋ ਬੁਲਾਇਆ ਤਾਂ ਤਾਂ ਹੀ ਨਹੀਂ ਦਿਖਿਆ।
ਚਾਹੇ ਚਾ ਨਹੀਂ, ਚਾਹੇ ਬੁਲਾਇਆ, ਮਾਤਾ ਸੁਣੋ ਮੇਰੀ ਗੱਲ, ਚਾਹੇ ਮੈਂ- ਮ- ਮ- ਮੇਰੀ ਗੱਲ ਤਾਂ ਸੁਣੋ, ਚਾਹੇ ਉਹ ਕਿਸੇ ਨੇ ਬੁਲਾਇਆ ਨਹੀਂ ਬੁਲਾਇਆ, ਚਾਹੇ ਕਿਸੇ ਨੂੰ ਨਸ਼ਾ ਦੇਣਾ ਆਇਆ ਨਹੀਂ ਆਇਆ, ਖਬਰੇ ਚੋਰੀ ਕਰਨਾ ਆਇਆ, ਕੁਝ ਵੀ ਹੋ ਸਕਦਾ ਸੀ, ਪਰ ਜੇ ਤੁਹਾਨੂੰ ਸ਼ੱਕੀ ਲੱਗਿਆ ਤੁਸੀਂ ਦੜਾਇਆ ਤਾਂ ਹੈ ਨਾ।
ਕਿਉਂ ਫਿਰ ਉਹ ਮੈਨੂੰ ਮੈਨੂੰ ਬੋਲ ਸਕਦਾ ਸੀ। ਹੂੰ ਨਾ ਮੈਨੂੰ ਸ਼ੱਕ ਲੱਗੀ, ਪੂਰੀ ਡਬਲ ਲੱਗੀ।
ਹਾਂ ਹਾਂ, ਬਿਲਕੁਲ।
ਅਕਸਰ ਚਾਰ ਚਾਰ ਕਿਲੋ ਪੰਜ ਪੰਜ ਦੁੱਧ ਚੋਇਆ ਮੈਂ।
ਹਾਂ ਬਿਲਕੁਲ, ਫੇਰ ਉਹੀ ਗੱਲ ਹੈ ਵੀ ਇੰਨਾ ਟਾਈਮ ਕਿਵੇਂ ਲੰਘ ਗਿਆ।
ਚਾਰ ਵਜੇ ਤੋਂ ਖੜਾ ਤਾ, ਕਿਵੇਂ ਲੰਘ ਗਿਆ।
ਹਾਂ ਬਿਲਕੁਲ।
ਮੈਨੂੰ ਤਾਂ ਮੈਂ ਕਹਾ ਮੇਰੇ ਮੁੰਡਾ ਤਾਂ ਤੈਨੂੰ ਦੇੜ ਦੇਣਾ ਉੱਠ ਕੇ ਹੁਣੇ, ਇਹਨਾਂ ਨਾ ਕਰ ਦੇਣਾ ਪੁੱਛ ਕੇ।
ਹਾਂ, ਬਾਅਦ ਚ ਨਾ ਬਾਅਦ ਚ ਨਾ ਰੌਲਾ ਪਾਈ। ਹਾਂ।
ਜਦ ਮੈਂ ਕਿਹਾ ਮੈਂ ਲਿਆ ਨੰਬਰ ਦੇ ਮੈਨੂੰ, ਮੈਂ ਮਿਲਾਵਾਂ।
ਹੂੰ, ਸਹੀ ਗੱਲ ਹੈ, ਸਹੀ ਗੱਲ।
ਦਿਖਿਆ ਵੀ ਨਹੀਂ ਕਿੱਧਰ।
ਨਹੀਂ ਫਿਰ ਡਰ ਡਰ ਤਾਂ ਡਰੇ ਆ ਕਿਸੇ ਵੀ ਚੀਜ਼ ਦਾ।
ਨਹੀਂ ਬਈ, ਮੇਰਾ ਤਾਂ ਰਾਹ ਪਰ
ਉਹ ਜਿਹੜੇ ਜੇ ਅੱਛਾ ਜੇ ਸੱਚਾ ਪੱਕਾ ਹੁੰਦਾ ਫਿਰ ਤੇਰੇ ਕੋਲ ਗੱਲ ਕਰਦਾ ਖੜ ਕੇ ਆ।
ਉਹ ਬੋਲਦਾ, ਉਹ ਚ ਨੁਕਸ ਸੀ ਤਾਂ ਹੀ ਨਹੀਂ ਬੋਲਿਆ।
ਹਾਂ ਵੀ ਬੀਬੀ ਇਹ ਗੱਲ ਇਦਾਂ ਨਹੀਂ, ਬੀਬੀ ਆਹ ਗੱਲ ਇਦਾਂ ਹੈ।
ਉਹਦੀ ਸ਼ਕਲ ਹੀ ਦਿਖਦੀ ਸੀ ਵੀ ਇਹ ਕਿਹੋ ਜਿਹਾ ਬੰਦਾ।
ਬਸ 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 ਬਸ, ਦੋ ਨੰਬਰ ਵਾਲਾ ਬੰਦਾ ਤਾਂ ਕੋਈ ਉਹ। ਟਾਈਮ ਗੱਲ ਤੁਸੀਂ ਭੇਜਤਾ, ਚੰਗਾ ਹੋ ਗਿਆ ਉਹ। ਨਹੀਂ ਉਹਨੇ ਉੱਥੇ ਕੋਈ ਕਾਰਨਾਮਾ ਕਰ ਦੇਣਾ ਤਾਂ ਚਾਹੇ ਚੋਰੀ ਠੱਗੀ ਕਰਦਾ, ਚਾਹੇ ਜਿੱਕਣਾ ਤੁਸੀਂ ਕਹਿੰਦੇ ਆ, ਜਾਂ ਕੋਈ ਹੋਰ ਗੱਲ ਹੁੰਦੀ, ਬਦਨਾਮੀ ਵਾਲੀ ਗੱਲ ਹੋ ਜਾਂਦੀ ਹੈ ਫਿਰ ਤਾਂ।
ਧੁੰਦ ਬਹੁਤ ਪੈਂਦੀ ਸੀ, ਬਦਨਾਮੀ ਵਾਲੀ ਗੱਲ ਵੀ ਅਗਲੇ ਦੇ ਅੱਜ।
ਹੂੰ।
ਬੇਬੇ
ਸੁਖਵੀਰ ਦੇਖ ਲੈ ਹੁਣ ਤੇਰੀ ਦਾਦੀ ਤੈਨੂੰ ਕਿੰਨੀਆਂ ਸੋਹਣੀਆਂ ਗੱਲਾਂ ਸੁਣਾਉਂਦੀ ਵੀ ਧੀ ਹੋਵੇ ਤਾਂ ਸੁੱਧ ਬੁੱਧ ਵਾਲੀ ਹੋਵੇ, ਝੱਲੀ ਨਾ ਹੋਵੇ, ਅਗਲਾ ਠੋਲਾ ਮਾਰ ਕੇ ਪਰੇ ਕਰ ਦਿੰਦਾ।
ਹੂੰ। ਸਹੀ ਗੱਲ ਆ, ਬੇਬੇ ਕਹਿੰਦੀ ਵੀ ਚਲਾਕ ਚੁਸਤ ਹੋਣੀ ਚ- ਜ਼ਰੂਰੀ ਆ। ਬੇਬੇ ਦੀ ਗੱਲ ਬੇ ਮੈਂ ਬੇਬੇ ਦੀ ਗੱਲ ਨਾਲ
ਹੂੰ।
ਔਰ ਆਪਾਂ ਇਹਨਾਂ ਨੂੰ
ਸਹਿਮਤ ਆ।
ਇੱਥੇ ਤਾਂ ਸਿੱਖ ਜਾ ਕੁਛ, ਸਿੱਖ ਜਾ ਇਹਦੇ ਕੋਲ ਤੇ।
ਚੱਲੀਆਂ ਟੱਕਰ ਗਈਆਂ। ਹੁਣ ਦੀਦੀ, ਆਪਾਂ ਇਹਨਾਂ ਨੂੰ ਚੱਲੀਆਂ ਟੱਕਰ ਗਈਆਂ ਤਾਂ ਹੀ ਤਾਂ ਮਿੰਟ ਚ ਕਹਿ ਦਿੰਦੇ ਆ ਸਾਡੇ ਗਲ ਪੈ ਗਈਆਂ।
ਨਹੀਂ।
ਜਿੱਦਾਂ ਝੱਲੀਆਂ ਕਹਿ ਦਾਂਗੇ ਬੁਲਾ ਲਿਓ,
ਇਹ ਬੀਬੀ।
ਕਹਿ ਤਾਂ ਦਿੰਦੇ ਆ ਜਦੇ ਗਲੇ ਪੈ ਗਈਆਂ ਸਾਡੇ,
ਹਾਂ
ਲੈ ਲਓ ਉੱਥੇ ਕਹੀਂ ਤੂੰ ਮੈਨੂੰ ਘਰ ਬੁਲਾਈ, ਇਹਦੇ ਬਾਪੂ ਦੇ ਸਾਹਮਣੇ ਫਿਰ ਬੁਲਾਉਂ ਮੈਂ।
ਗਲ ਪੈ ਗਈਆਂ ਸਾਡੇ।
ਹਾਂ, ਕਿ ਪਾਪਾ ਜੀ ਨੇ ਵੀ ਨਹੀਂ ਬੋਲਣਾ ਵੀ ਦਾਦੀ ਆਈ ਹੋਈ ਇਹਨਾਂ ਦੀ।
ਉਹ ਤਾਂ ਮੈਨੂੰ ਜਿਹੋ ਜਿਹਾ ਮੇਜਰ ਹੋ ਜਾਓ।
ਹਾਂ, ਇਹ ਗੱਲ ਤੇ ਹੈ।
ਆ ਤਾਂ ਮੈਨੂੰ ਮੇਜਰ ਜਿਹੋ ਜਿਹਾ ਮੇਜਰ ਹੋ ਜਾਓ ਮੈਨੂੰ।
ਮੈਂ ਤਾਂ ਹੀ ਕਹਿੰਦੀ ਆ। ਹਾਂ।
ਬੀਬੀ ਕਿਆ ਲੱਗੀ ਕਰਨ?
ਚੱਲ ਬਈ ਮੈਂ ਹੁਣ ਲਿਆ ਪਾ, ਕੀ ਕਰਨ ਲੱਗੀ ਆ
ਉਹ ਗੋਲੂ ਬੰਨਣੀ ਆ।
ਬੀਬੀ ਇਹ ਪਹਿਲੀ ਲੱਗੀ ਭੇਜਣ,
ਅੱਛਾ, ਪਹਿਲੀ ਦੀ ਤਿਆਰੀ ਲੱਗੀ ਕਰਨਾ।
ਇਹ ਕੁੜੀ?
ਤਿਆਰੀ ਲੱਗੀ।
ਲਿਆ ਹੁਣ ਪਾ ਦੇ ਦੋ ਰੋਟੀਆਂ।
ਚੱਲ ਚਾਚੀ, ਪਹਿਲਾਂ ਰੋਟੀ। ਉਹ ਕਹਿੰਦਾ ਮੇਰੀ ਆਈ ਤੇ ਕਰੀ ਤਿਆਰੀ ਮੈਂ ਸੀ ਕਹਿੰਦਾ।
ਹੈਂ,
ਅੱਛਾ ਅੱਛਾ, ਠੀਕ ਹੈ ਠੀਕ ਹੈ, ਹੋ ਵੀ ਗੱਲ ਠੀਕ ਹੈ, ਨਾ ਲੈਣ ਦੇ ਨੂੰ।
ਨਹਾਉਣ ਲੱਗਿਆ ਵਿਚਾਰਾ, ਉਹ ਭੱਜਿਆ ਨੱਠ ਸਵੇਰ ਦੇ ਬਹੁਤ ਆ।
ਹਾਂ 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 ਹਾਂ।
ਹਾਂ ਚੱਲ ਕੋਈ ਨਾ ਅੜੇ, ਉਹਦੀ ਮਿਹਨਤ ਪੱਲੇ ਪਾਤੀ ਮਹਾਰਾਜ ਨੇ ਭੱਜ ਨੱਠ ਦੀ, ਸਾਡੀ ਵੀ ਸਾਰਿਆਂ ਦੀ ਬਹੁਤ ਮਿਹਨਤ ਪੱਲੇ ਪੈ ਗਈ।
ਹੂੰ
ਇਹ ਝੂਠ ਨਹੀਂ ਹੈ। ਹੈਂ
ਹੂੰ।
ਆਜੋ।
ਹੂੰ। ਹਾਲ ਵਧਾਈਆਂ ਦੇਣੀਆਂ ਰਹਿੰਦੀਆਂ ਜੀ ਇੱਧਰ।
ਆਂਟੀ ਲੈ ਭਤੀਜੇ ਦੀਆਂ ਵਧਾਈਆਂ ਮੇਰੇ ਦੀਆਂ।
ਹਾਂ, ਪੱਤੇ ਕਾਹਦੇ ਚੱਕ ਲਈ ਹੁਣ?
ਕਿੱਧਰ ਜੀ?
ਸਾਰੇ ਘਰ ਬੰਨਦੇ ਹੁੰਦੇ ਆਪਣੇ ਆਪਣੇ ਘਰੇ ਸਰੀਕੇ 'ਚ।
ਬੜੀ ਬੀਬੀ ਦੇ ਬੰਨਣੇ ਆ। ਇਹ ਆਪਣੇ ਆਪਣੇ ਘਰਾਂ ਦੇ ਜਿੱਕਣਾ ਲਾਡੀ ਰਾਂ ਦੇ, ਬਿੱਲੇ ਰਾਂ ਦੇ, ਆਹੋ ਬੰਤ ਬੇਬੇ ਦੇ, ਇਹ ਆਪਣੇ ਆਪਣੇ ਘਰਾਂ ਦੇ।
ਹਾਂ ਹਾਂ ਹਾਂ, ਇਹਨਾਂ ਸਾਰਿਆਂ ਦੇ ਘਰ ਬੰਨਣੇ ਆ।
ਹਾਂ, ਆਪਣੇ ਨੀ ਬੰਨੇ ਵੇ ਉਹਦੇ।
ਆਹੋ ਆਪਣੇ ਤਾਂ ਬੰਨੇ ਵੇ, ਉਹ ਆਪਣੀ ਆਪਣੀ ਬੰਨਦੇ ਹੁੰਦੇ ਕਿ ਸਾਰਿਆਂ ਦੇ ਬੰਨਦੇ ਹੁੰਦੇ ਆ?
ਹਾਂ, ਇਹ ਸਾਰੇ ਤਿੰਨ ਚਾਰ ਘਰ ਜਿਹੜੇ ਆਪਣੇ ਸਰੀਕੇ ਦੇ, ਸਕਿਆਂ ਦੇ, ਹਾਂ, ਤਾਏ ਚਾਚਿਆਂ ਦੇ।
ਅੱਛਾ ਅੱਛਾ ਅੱਛਾ, ਸਖਿਆ ਸਖਿਆ ਦਾ ਬੰਨਣਾ। ਹੁਣ ਤੁਸੀਂ ਬੰਨ ਕੇ ਆਉਂਗੇ ਜਾ ਕੇ ਇਹ ਰੁਪਈਏ ਰੁਪਈਏ ਵੀ ਬਣੂਗਾ ਉੱਥੇ ਕਿ ਨਹੀਂ ਕੋਈ?
ਹਾਂ ਹਾਂ, ਦੇਣਗੇ, ਸੌ ਸੌ ਰੁਪਇਆ ਦੇਣਗੇ।
ਅੱਛਾ ਫਿਰ ਤਾਂ ਠੀਕ ਹੈ, ਉਹਦਾ ਚੱਲ ਕੋਈ ਨਹੀਂ, ਪਿਆਰ ਗੱਲ ਜਾਣਾ ਅਗਲਾ ਮਾਣਾ ਦਾ ਤਾਂ ਰੱਖਦਾ ਹੀ ਹੈ।
ਹਾਂ,
ਹਾਏ ਕਿੰਨੇ ਪੈਸੇ ਮੇਰੀ ਜੇਬ ਚੋਂ ਕੱਢ ਲਏ,
ਮੇਰੇ ਚੋਂ ਕੱਢਿਆ, ਪਰਸ ਚੋਂ।
ਝੂਠੇ।
ਏ ਜੀਤ, ਕੀ ਚੋਂ ਵਿੱਚ ਕੱਢਿਆ? ਕੀ ਚੋਂ ਕੱਢਿਆ ਪੈਸੇ? ਮੇਰੇ।
ਇੱਧਰ ਦੇਖ ਮੇਰੀ ਜੇਬ 'ਚ ਕਿੰਨੇ ਉਰੇ, ਇੱਥੇ ਕੱਢ, ਇੱਥੇ ਦਿਖਾ ਦੇ ਸ਼ਿਬੂ, ਇੱਥੇ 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 ਦੇ ਦੇਖੀ ਤਾਂ
ਇੱਧਰ ਵੀ ਹੈ। ਆਹੋ ਫੁਕਰਾ ਫੁਕਰਾ ਇੱਧਰ ਤੁਹਾਡਾ ਸਾਲਾ ਅੱਧੀਆਂ ਬਾਹਾਂ ਦੀ
ਕੌਣ ਆ ਗਿਆ ਫੁਕਰਾ? ਮੇਰਾ ਸਾਲਾ ਫੁਕਰਾ ਕਹਤੇ ਆ?
ਨਹੀਂ,
ਟੀ-ਸ਼ਰਟ ਪਾ ਕੇ ਰੋਪੜ 'ਚ ਫਿਰੇ, ਠੰਡ ਲਵਾ ਲਈ ਤੇ।
ਹਾਂ
ਮੈਂ ਨਾ ਆਲਿਆ, ਮੈਂ ਫੁਕਰਾ ਹੋ ਗਿਆ।
ਲੈ,
ਨਹੀਂ, ਅੱਧੀਆਂ ਬਾਹਾਂ ਵਾਲੀ ਗੱਲ ਚੱਲਦੀ ਕੋਈ ਯਾਰ।
ਅੱਧੀਆਂ ਬਾਹਾਂ ਦੀ ਟੀ-ਸ਼ਰਟ ਪਾ ਕੇ ਰੋਪੜ ਚਲੇ ਗਏ ਬਈ।
ਖੜ ਜਾ, ਖੜ ਜਾ, ਖੜ ਜਾ, ਪਹਿਲਾਂ ਮੈਂ ਮੈਂ ਦੱਸਾਂ ਹੁਣ।
ਇੱਧਰ ਆ, ਇੱਧਰ ਆ। ਮੈਂ ਮਾੜੀ ਪੂਰੀ ਗੱਲੇ ਕਰ ਲਵਾਂ, ਕਹਿ ਬਾਅਦ ਚ ਜਾਊਂਗਾ ਅੰਦਰ ਨੂੰ ਕਹਿ।
ਮੈਂ ਨਾ ਬਾਅਦ ਚ ਆਪਣੀ ਤਿਆਰੀ ਤੂਰੀ ਸੀ ਕਰਾਂਗੇ।
ਹਾਂ
ਪਹਿਲਾਂ ਮੈਂ ਹੁਣ ਭੈਣ ਦੇਣਾ, ਹੁਣ ਜਿਹਨਾਂ ਨੇ ਮੈਨੂੰ ਸਵਾਲ ਪਾਇਆ, ਮੈਂ ਜਵਾਬ ਦੇ ਦੇਵਾਂ,
ਭੈਣ ਨੇ ਜਿਹੜਾ ਸੋਚ ਪਾਇਆ।
ਮੈਂ ਜਵਾਬ ਦੇਵਾਂ। ਮੈਂ ਮਾੜਾ ਜਿਹਾ ਹੁਣ ਵੀ ਨਾ ਇਹ ਦਸ ਕੁ ਮਿੰਟ ਜ਼ੋਰ ਵਾਲਾ ਕੰਮ ਕਰ ਲਵਾਂ ਹੁਣ ਵੀ, ਮੇਰੇ ਸਰੀਰ ਨੂੰ ਐ ਹੁੰਦਾ ਵੀ ਜਿਵੇਂ ਨਾ ਕੋਈ ਸੂਈਆਂ ਮਾਰਦਾ ਹੈ।
ਹਾਂ ਹਾਂ, ਅੱਛਾ
ਅਰੇ
ਸਰੀਰ ਨਾ ਐ ਹੁੰਦਾ ਵੀ ਮੈਂ ਨਾ ਸਾਰੇ ਕੱਪੜੇ ਆਪਣੇ ਪਾੜ ਦੇਵਾਂ,
ਨਹੀਂ, ਰੋਪੜ 'ਚ ਕਿਹੜਾ ਜ਼ੋਰ ਮਾਰ?
ਅੱਛਾ, ਹੂੰ ਹੂੰ,
ਐਨੀ ਕੁ ਗਰਮੈਸ਼ ਪੈਦਾ ਹੋ ਜਾਂਦੀ ਹੈ ਸਰੀਰ 'ਚ। ਹੁਣ ਆਹੀ ਗੱਲ ਭੈਣ ਨੇ ਚੱਕੀ ਹੋਈ, ਤੂੰ ਟੀ-ਸ਼ਰਟ ਕਿਉਂ ਪਾਈ ਹੋਈ ਤੀ? ਉਹ ਬਾਈ ਮੇਰੇ ਸਰੀਰ ਨੂੰ ਇੰਨਾ ਕੁ ਨੁਕਸਾਨ ਤਾਂ ਮੈਨੂੰ ਵੀ ਪਤਾ ਵੀ ਠੰਡ ਤੀ, ਪਰ ਹੁਣ ਮੈਂ ਕਰਦਾ ਕਿਆ ਦੱਸੋ ਮੈਨੂੰ?
ਅੱਛਾ, ਆਹ ਗੱਲ ਨਿਕਲੀ। ਹਾਂ
ਜੇ ਮੈਂ ਉਹ ਕੱਪੜੇ ਪਾ ਕੇ ਰੱਖਾਂ ਹੋਰ ਜ਼ਿਆਦਾ ਲੱਗੀ ਜਾਂਦਾ ਸਰੀਰ ਨਾ ਇਹ ਬਾਡੋ ਬਾਡੋ ਖਾਣ ਨੂੰ ਪਈ ਜਾਂਦਾ।
ਨਹੀਂ, ਹਸਪੀਟਲ 'ਚ ਕਿਹੜਾ ਜ਼ੋਰ ਵਾਲਾ ਕੰਮ ਕਰਨਾ ਤੂੰ ਤੇ ਪੋਚੇ ਲਾਏ ਤੇ।
ਹੂੰ ਲੈ
ਹਾਂ, ਬੈੱਡ ਖਿੱਚੇ ਤੇ
ਇੱਥੇ ਤੇ ਗਿਆ ਤਾਂ ਮੈਂ। ਲੈ ਹਾਂ,
ਨਹੀਂ, ਉਰੇ ਤੇ ਉਰੇ ਤੇ ਦੌੜ ਕੇ ਗਿਆ ਤਾਂ ਇਹ, ਤੈਨੂੰ ਪਤਾ ਨਹੀਂ ਹੈਗਾ ਉਰੇ ਤੇ।
ਉਹਦੇ ਤੇ ਦੌੜ ਕੇ ਗਿਆ। ਦੂਏ ਦਿਨ ਪਤਾ ਇਹ ਭੈਣੇ ਮੈਨੂੰ ਬੁਖਾਰ ਬਹੁਤ ਹੈ।
ਦੇਖੀ ਦੇਖੀ, ਝੂਠੇ ਝੂਠੇ।
ਹੈਂ?
ਅੱਛਾ ਚਲੋ ਚੱਲ ਠੀਕ ਹੈ।
ਇਹ ਭੈਣੇ ਮੈਨੂੰ ਤਾਂ ਬੰਦੇ ਚੱਕ ਕੇ ਲੈ ਕੇ ਗਿਆ ਬਾਰਾਂ ਵਜੇ। ਇਹ ਭੈਣੇ ਮੈਂ ਤਾਂ ਦੋ ਘੰਟੇ ਹਸਪੀਟਲ ਚ ਲਿਆ।
ਝੂਠੇ ਬਾਰਾਂ ਵਜੇ ਲੈ ਕੇ ਆ ਜਾਂਦੇ,
ਤੇ ਕਹਿੰਦਾ ਤਾਂ
ਕਿਹਾ ਨਾ ਕਿਹਾ
ਝੂਠੇ ਬਾਰਾਂ ਵਜੇ, ਤਿੰਨ ਵਜੇ ਦੀ ਗੱਲ ਹੋਈ ਸੀ, ਬਾਰਾਂ ਵਜੇ ਦੀ ਗੱਲ ਹੋਈ ਸੀ, ਦੋ ਘੰਟੇ ਆਪਣੇ ਕੋਲ ਤੇ ਲਾ ਲਏ।
ਕਿਹਾ ਨਾ ਮੈਨੂੰ ਇਹ ਦੀਦੀ, ਕਿਹਾ ਇਹਨੇ, ਕਹਿੰਦਾ ਮੈਨੂੰ ਲੈ ਕੇ
ਅੱਛਾ ਚੱਲ ਮੈਂ ਮੰਨਦਾ, ਉਹ ਮੈਂ ਮੰਨ ਗਿਆ, ਮੈਂ ਮੰਨ ਗਿਆ ਵੀ ਮੈਨੂੰ ਬੁਖਾਰ ਭਾਈ ਮੈਂ ਆਪਣੀ ਚੌੜ ਕਰਕੇ ਹੋ ਗਿਆ।
ਚੱਲ ਹਾਂ,
ਹਾਂ,
ਤੂੰ ਵੀ ਤਾਂ ਭੈਣੇ ਤਿੰਨ ਦਿਨ ਬਿਮਾਰ ਰਹੀ, ਤੂੰ ਕਾਹਦੇ ਰਹੀ? ਚੱਲ ਦੱਸ ਦੇਖੀ।
ਮੈਂ ਬਿਮਾਰ ਦੀਦੀ, ਮੈਂ ਪਈ ਦੇਖੀ ਆ, ਪਈ ਦੇਖੀ ਆ ਮੈਂ।
ਲੈ ਫਿਰ ਮੈਂ ਕਿਹੜਾ ਲੜਦਾ ਤਾਂ ਇੱਥੇ ਪਿਆ।
ਇਹੋ ਬਹਿਸ ਦੀ ਬਹਿਸ ਦਾ ਤਾਂ ਮੁੱਦਾ ਨਹੀਂ ਨਾ ਹੈਗਾ ਇਹ।
ਬਹਿਸ ਦਾ ਮੁੱਦਾ ਇਹ ਆ ਵੀ ਸਾਸੀ ਪਾ ਫਿਰਦੇ ਨੇ ਕੋਟ ਇੰਨੇ ਮੋਟੇ ਮੋਟੇ, ਇਹ ਜਵਾਨੀ ਚੜਾ ਅੱਧੀਆਂ ਬਾਹਾਂ ਦੀ ਪਾਈ ਫਿਰਦਾ।
ਲੈ ਤੁਹਾਨੂੰ ਠੰਡ ਕਾਹਤੇ ਲੱਗੀ ਫਿਰ?
ਅੱਛਾ ਹਾਂ ਹੈ।
ਤੁਹਾਨੂੰ ਠੰਡ ਕਾਹਤੇ ਲੱਗ ਗਈ?
ਸਾਨੂੰ ਠੰਡ ਨਹੀਂ, ਸਾਨੂੰ ਥਕੇਵਾ ਹੋ ਗਿਆ।
ਲੈ ਅੱਛਾ, ਉੱਥੇ ਮੱਕੀ ਕੁੱਟਦੇ ਤੇ।
ਹਾਂ, ਤੂੰ ਬਾਕੀ ਕੁੜਦੀ ਦੀ
ਬੇਬੇ
ਇਹ ਕਹੀ ਇਹ ਕਹੀ ਚਲਾਉਂਦੀ ਸੀ ਉੱਤੇ ਇਹਦਾ।
ਚੱਲ ਕੋਈ ਗੱਲ ਨਹੀਂ,
ਨਹੀਂ
ਇਹ ਚੱਲ ਕੋਈ ਨਹੀਂ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਾ, ਹੁਣ ਵੀ ਤਾਂ ਦਸ ਕੋਟ ਪਾਈ ਫਿਰਦਾ।
ਪਰ ਨਾ ਮ- ਮੌਸਮ ਨਾ ਮੌਸਮ ਹੁਣ ਮੈਂ ਨਹਾ ਕੇ ਆਇਆ ਗਰਮ ਪਾਣੀ ਨਾਲ।
ਨਾ ਕੋਟ ਕੋਟ ਕੀ ਕੋਟ ਦਾ। ਹਾਂ ਨਾ ਠੀਕ ਹੈ, ਠੀਕ ਹੈ।
ਇਹ ਚਾਚੀ, ਚਾਚੀ, ਇੱਕ ਡੋਲੀ ਹੈ ਤੁਹਾਡੀ, ਉਹ ਦੇਖੋ ਸਾਹਮਣੇ ਪਈ।
ਅਰੇ ਅੱਛਾ ਪੂ, ਇੱਕ ਤੈਨੂੰ ਇੱਕ ਪੈਸਿਆਂ ਦੀ ਗੱਲ ਕਹਿਣੀ ਹੋ ਰਿਹਾ ਉਹਨੇ।
ਵੀ ਰਾਤ ਬੰਦੇ ਦਾ ਪੈ ਵੀ ਪਕੌੜੇ ਪਕੌੜੇ ਨਹੀਂ ਕਿਤੇ।
ਲੈ ਬਾਬਾ ਇਹਦੇ।
ਜੇ ਆਪਾਂ ਪੀਪੇ 'ਚ ਪਾ ਕੇ
ਲਓ ਜੀ, ਘਰ ਨੂੰ ਜਾਣ ਤੋਂ ਪਹਿਲਾਂ ਪਹਿਲਾਂ ਕਹਿੰਦੇ ਜੀ ਭੇਲੀ ਵੀ ਭੇਜਣੀ ਹੈ।
ਹਲਦੀ ਲਾ ਲਵਾਂ।
ਤੇ ਫਿਰ ਮਾਂ ਸਿਆ ਕਿੰਨਾ ਕਿੰਨਾ ਸਮਾਨ ਹੈ ਇਹ?
ਇਹ ਸੱਤ ਕਿਲੋ ਲੱਡੂ, ਤਿੰਨ ਕਿਲੋ ਪਤਾਸੇ,
ਠੀਕ ਹੈ। ਤਿੰਨ ਕਿਲੋ ਪਤਾਸੇ,
ਕਿਲੋ ਗੁੜ।
ਕਿਲੋ ਗੁੜ,
ਠੀਕ ਹੈ, ਯਾਨੀ ਗਿਆਰਾਂ ਕਿਲੋ ਕਰਤੀ ਪੂਰੀ।
ਗਿਆਰਾਂ ਕਿਲੋ ਦੀ ਭੇਲੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਕਿਲੋ ਕੱਢ ਲਓ ਇੱਕ।
ਆ ਜੀ ਪਿੱਛੇ ਹੋ ਜਾ ਮੇਰੇ ਪੁੱਤ ਸਿਨੇ ਕਾਕੇ।
ਆਹ ਇੱਕ ਕੱਢ ਲਓ ਜਿਹੜਾ ਆਹ ਆ ਲੈਂਦਾ ਮੈਂ ਆਹ ਆਹ ਕਿਲੋ ਆ, ਆਹ ਕੱਢ ਲਓ।
ਅੱਛਾ, ਦੋ ਕਿਲੋ ਗੁੜ ਆ ਗਿਆ ਫਿਰ।
ਮੈਂ ਇਕੱਠਾ ਹੀ ਲਿਆਂਦਾ ਉੱਧਰ,
ਅੱਛਾ ਅੱਛਾ।
ਚੱਲ ਕੋਈ ਨਹੀਂ।
ਭੈਣ ਤੁਹਾਨੂੰ ਵੀ ਤਾਂ ਉੱਧਰ ਦੇ ਕੇ ਆਉਣੀ ਆ, ਤੇ ਫਿਰ ਮੈਂ ਇਕੱਠੇ ਹੀ
ਓਕੇ, ਅੱਛਾ ਦੋ ਡਬਲ ਸਮਾਨ ਆ। ਮੈਂ ਕਹਾ ਵੀ ਤਿੰਨ ਕਿਲੋ ਪਤਾਸੇ ਦਾ ਉਹ ਜ਼ਿਆਦਾ ਲੱਗਦਾ ਉਹ।
ਛੇ ਕਿਲੋ ਪਤਾਸੇ ਆ ਵੈਸੇ ਉਹ।
ਫਿਰ ਪਤਾਸੇ ਕੱਢਣੇ ਪੈਣੇ, ਇੱਕ ਇੱਕ ਪਤਾਸਿਆਂ ਦਾ ਪੈਕਟ ਵੀ ਕੱਢੋ।
ਇੱਕ ਕੱਢ ਲਓ ਪਤਾਸੇ ਦਾ ਪੈਕਟ ਭੈਣੇ।
ਫਿਰ ਆਹੋ, ਫਿਰ ਤਾਂ ਹੀ ਵੀ ਮੈਂ ਵੀ ਕਹਾ ਦੋ ਪ- ਉਹਦੇ ਵਿੱਚ ਆ ਗਏ ਤਿੰਨ ਕਿਲੋ, ਇੰਨੇ ਪਤਾਸੇ ਚੜ
ਹੂੰ
ਦੂਸਰੇ ਦੇ ਚ ਪਾ ਦੇਣੀ ਥੋੜੇ।
ਨਹੀਂ, ਇਹ ਇੱਕ ਚ ਗੱਲ ਆ
ਜੇ ਕੋਈ ਪੀਪਾ ਪਿਆ, ਪੀਪੇ 'ਚ ਰੱਖ ਵੀ ਦੋ ਪਤਾਸੇ ਪਤੂਸੇ।
ਬੀਬੀ, ਜੇ ਪੀਪੇ ਚ ਪਾ ਲਵੇਂ ਹੈ ਚੰਗਾ,
ਆਹੋ
ਹੋਰ ਕਿਆ, ਠੀਕ ਹੈ ਗੱਲ।
ਆਹ ਸਮਾਨ
ਨਾਲੇ ਕੰਮ ਛਕਣਾ ਦਾ ਪੀਪੇ ਚ।
ਬਾ ਠੀਕ ਆ, ਪਿਆ ਅੰਦਰ ਤੇ ਪੀਪਾ ਪੂਪਾ ਕੱਢ ਲਓ ਜਿਹੜਾ ਪਿਆ ਕਿਤੇ ਵੀ।
ਵੀ ਪੀਪਾ ਪਿਆ ਨਾ ਆਪਣੇ ਪਾ, ਹਾਂ ਪੀਪੇ ਚ ਪਾ ਲੈ।
ਲੈ ਪੀਪਾ ਕਿੱਥੇ?
ਚੱਲੀ ਵੀ ਨਾਨਕਿਆਂ ਨੂੰ ਭੇਜੀ।
ਪੀਪਾ ਉੱਥੇ ਪਿਆ ਮੈਨੂੰ।
ਕਈ ਗਾਣਾ ਗੁਣਾ ਕੋਈ ਕੋਈ ਉਹ ਕਿਆ ਕਹਿੰਦੇ ਉਹਨਾਂ ਨੂੰ, ਘੋੜੀ ਘਾੜੀ ਗਾਇਓ।
ਮੈਂ ਨਿੱਦਰ ਨੇ ਵੀ ਜਾਣਾ।
ਮੈਨੂੰ ਨਹੀਂ ਪਤਾ ਕੋਈ ਨਾਨਕਿਆਂ ਦੀ ਘੋੜੀ ਬਾਰੇ। ਨਹੀਂ, ਤੈਨੂੰ ਪਤਾ?
ਨਹੀਂ, ਮੈਂ ਉਹ ਨਾਨੀ ਗਾਊਗੀ ਉੱਥੇ, ਨਾਨੀ ਨੂੰ ਪਤਾ, ਨਾਨੀ ਗਾਊਗੀ, ਉਹਦਾ ਹੱਕ।
ਨਾਨੀ ਗਾਉਂਦੀ ਹੁੰਦੀ ਹੈ।
ਅੱਛਾ, ਇੱਥੇ ਤੋੜਦੇ ਹੁੰਦੇ, ਆਪਾਂ ਨਹੀਂ ਗਾ ਸਕਦੇ?
ਆਪਾਂ ਨੂੰ
ਅੱਛਾ
ਬਸ ਮੈंने ਕਦੇ ਸੁਣੀ ਵੀ ਨਹੀਂ, ਕਦੇ ਗਾਈ ਵੀ ਨਹੀਂ।
ਅੱਛਾ, ਕਦੇ ਗਾਈ ਵੀ ਨਹੀਂ ਕਦੇ।
ਸਵੀ ਸਾਫ ਸੁਥਰਾ ਵਿੱਚ ਤੇ ਚੈੱਕ ਕਰ ਲਈ ਪਹਿਲਾਂ।
ਸਾਫ ਹੈ ਵਿੱਚ ਤੇ।
ਬਸ ਠੀਕ,
ਇਹ ਤੁਸੀਂ ਪਤਾਸੇ
ਬਸ ਠੀਕ ਆ, ਐਂ ਚੱਲਣਾ ਤੇਰਾ। ਲੱਡੂ ਤੇਰੇ ਬਾਹਰ ਰੱਖ ਹੋਣੇ ਆ, ਆਉਣੇ ਵੀ ਨਹੀਂ, ਫਿਰ ਦੋ ਪੀਪੇ ਲੈ ਜਾਣੇ ਪੈਣੇ ਤੈਨੂੰ।
ਇੰਨਾ ਨਹੀਂ ਹੈਗਾ, ਇੱਕ ਨਹੀਂ ਰੱਖ।
ਲੱਡੂ ਠੀਕ ਆ, ਉੱਕਣੀ ਤੇਰੇ ਨਾਲ ਕਿਆ।
ਠੀਕ ਆ,
ਹਾਂ, ਉੱਕਣਾ ਲੱਡੂ ਠੀਕ ਆ।
ਨਾਲ ਬੰਦ ਹੋ ਇਹਦੇ ਖੰਮਣੀ ਖੁੰਮਣੀ।
ਆ ਦੂਏ ਚੱਕ ਕੇ ਪਤਾਸੇ ਅੰਦਰ ਰੱਖ ਦਿਓ, ਬੰਨੀ ਖੰਮਣੀ ਉੱਪਰ ਵੀ ਬੰਨੀ ਵੀ, ਵਿੱਚ ਵੀ ਬੰਨ ਕੇ ਪਾਤੀ ਤੇਰੀ।
ਬੰਨੀ ਨਹੀਂ ਹੈਗੀ।
ਹਾਂ,
ਦੁੱਖ ਵੀ ਪਾ ਨਹੀਂ
ਤੇ ਇਹਦੇ ਸੁਖਬੀਰ ਇਹਦਾ ਉਹ ਕਿੱਥੇ ਆ ਢੱਕਣ ਜਿਹਾ ਲਾਉਣੇ ਵਾਲਾ?
ਕੁੰਡਾ ਨਹੀਂ ਹੈਗਾ।
ਹੈਗਾ।
ਉਹ ਪੁੱਤ ਇੱਕ ਮਹੀਨਾ ਨਾ ਕਰਤਾ ਕੰਮ ਦਾ।
ਕੁੰਡਾ ਹੈ ਨਹੀਂ ਨਾ, ਫਿਰ ਮਾੜਾ ਧਿਆਨ ਕਰ ਲੈ ਕੇ ਜਾਈ।
ਮਾਸੀ ਕਹਿੰਦਾ ਗੱਡੀ 'ਚ ਰੱਖ ਦੇਣੀ ਨਾ।
ਲੋ ਕੋਈ ਬਣਾਓ ਵੀਡੀਓ, ਵਾਰ ਕੇ ਬਣੇ ਵੀਡੀਓ ਬਣਾਓ ਔਰ ਬਣਾਵਾਂ।
ਠੀਕ ਆ, ਠੀਕ ਆ, ਠੀਕ ਆ, ਠੀਕ ਆ। ਇਹ ਹਾਂ,
ਪੰਜ, ਛੇ, ਇੱਕ ਰਹਿ
ਚਾਵਲ ਬਣਾਵਾਂ ਕਹਿੰਦੀ।
ਇਹ ਆ ਲੈ ਨਾ, ਇੱਕ ਡੱਬਾ ਰਹਿੰਦਾ ਹਲ ਛੇ ਹੋਆ ਇਹ।
ਇੱਕ ਡੱਬਾ ਰਹਿ ਗਿਆ। ਸੱਤ ਕਿਲੋ ਕਰਨੇ ਆ ਇਹ।
ਠੀਕ ਆ,
ਆ ਨਾਨਕੇ ਨੂੰ ਭੇਜ।
ਲੈ ਜੀ, ਸੱਤ ਕਿਲੋ।
ਲਓ ਜੀ, ਚਲੋ।
ਠੀਕ ਆ, ਠੀਕ।
ਠੀਕ ਆ, ਹਾਂ ਠੀਕ ਆ,
ਚੱਲ ਭਾਈ,
ਚੱਲ ਵੀ ਸੰਦੀਪ, ਆਪਾਂ ਵੀ ਚੱਲੀਏ, ਦੇਖੀਏ ਜਾ ਚੱਲ ਕੇ ਵਿੱਕੀ ਨੂੰ।
ਚਲੋ ਜੀ।
ਮੈਂ ਵੀ ਜਾਣਾ ਪੁੱਤ ਘਰ ਜਾ।
ਹਾਂ ਹਾਂ, ਇਹ ਵੀ ਜਾਓ।
ਹਾਂ
ਆਹੀ ਕੁਛ ਹੁੰਦਾ ਬਸ।
ਹਾਂ,
ਹਾਂ, ਬਸ ਚੱਕ ਲਓ ਹੁਣ, ਗੱਡੀ 'ਚ ਰੱਖ ਲਓ
ਹੂੰ
ਹਾਂ
ਚੁੱਕ ਲੋ ਚੁੱਕ ਲੋ।
ਬਈ।
ਹਾਂ, ਚੱਕ ਲੋ ਫਿਰ, ਪਾਉਣ ਹੋ ਜਾਂਦੀ ਆ।
ਚੱਕ ਲਓ ਜੀ। ਅੱਛਾ ਚਲੋ ਚਲੋ ਚਲੋ
ਕੌਣ ਹੋ ਜਾਣਾ?
ਹਾਂ
ਚਲੋ ਚਲੋ, ਚੱਕੋ ਫਿਰ, ਚਲੋ।
ਪਾਉਣ ਦਾ ਵੀ ਚੱਕਰ ਆ।
ਸੰਦੀਪ ਭੈਣੇ ਕਰੋ ਜੀ।
ਅੱਛਾ, ਸਵੇਰਾਂ ਨੂੰ ਬਾਂਦਰਵਾਲ ਕਹਿੰਦੇ, ਕਿਆ ਕਹਿੰਦੇ ਇਹਨੂੰ? ਇਹਨੂੰ
ਬੀਬੀ, ਇਹਨੂੰ ਕਿਆ ਕਹਿੰਦੇ ਆ?
ਬਾਂਦਰਵਾਲ,
ਨਾ ਨਾ ਨਾ, ਇਹ ਦਰਵਾਜ਼ੇ ਵਿੱਚ ਸ਼ਗਨਾਂ ਦੇ ਹੀ ਪੱਤੇ ਹੈ, ਬਾਂਦਰਵਾਲ ਨਹੀਂ ਹੈਗਾ,
ਬਾਂਦਰਵਾਲੇ ਕਹਿੰਦੇ ਆ ਬੀਬੀ।
ਬਾਂਦਰ ਨਾਲ ਹੋਰ।
ਉਹ ਹੋਰ ਚੀਜ਼ ਹੁੰਦੀ ਹੈ।
ਹਾਂ
ਇਹ ਹੋਰ ਕੀ ਹੁੰਦੀ ਆ?
ਚਲੋ ਪਤਾ ਨਹੀਂ ਜਾਣੀ ਹੁਣ ਤੁਹਾਨੂੰ ਵੀ ਨਹੀਂ ਪਤਾ ਨਹੀਂ, ਬਸ ਕਰੀਏ ਕੰਮ ਸਾਰੇ ਹੀ ਕਰ ਦੇਣੇ ਇਹਨਾਂ ਨੇ, ਪਰ ਪਤਾ ਕਾਹੇ ਦਾ ਵੀ ਨਹੀਂ ਹੈਗਾ।
ਹਾਂ,
ਚੱਕ ਦੇ ਫੱਟੇ ਲੱਡੂ।
ਹਾਂ ਕਹਿੰਦੀ
ਆ ਮੈਨੂੰ ਪਤਾ ਹੈ ਵੀ ਇਹ ਸੱਤ ਕਿਲੋ ਲੱਡੂਆਂ ਦੇ ਡੱਬੇ ਹੈ।
ਹਾਂ, ਚਲੋ ਜੀ,
ਅੱਛਾ ਠੀਕ ਹੈ, ਚਲੋ ਬਈ
ਇਹ ਉਹਨੂੰ ਬੁਲਾ ਲੈ ਦੀਦੀ ਨੂੰ, ਨਾਲੇ ਆਪਣੀ ਜਾਕਟ ਚੱਕ ਕਿੱਥੇ ਆ? ਚੱਲ।
ਉਹਨੇ ਜਾਣਾ ਕੁੜੀ ਨੇ।
ਹਾਂ ਕਹਿੰਦੀ ਮੈਂ ਨਾਨਕੇ ਘੁੰਮ।
ਲੈ ਕੇ ਜਾਊ, ਜਾ ਆਉਣ ਦੇ, ਠੀਕ ਆ ਗੱਲ। ਐਸ ਵੀਰਾਂ ਨੂੰ ਚੱਕ ਕੇ ਅੰਦਰ ਹੀ ਰੱਖ ਦਿੰਦੀ। ਚੱਲ ਤੂੰ ਰਖਾ ਲਾ ਗੱਡੀ 'ਚ ਸਮਾਨ ਬੁੱਕੇ ਜਾ ਕੇ ਮੜ ਜਾ
ਮਨਿੰਦਰ ਐ ਕੁੜੀ, ਏ ਕੁੜੀ।
ਰੱਖ ਦੇ
ਚਲੋ ਜੀ, ਚਲੋ ਚਲੋ ਚਲੋ।
ਭੂਆ
ਕੁੜੇ, ਪਿਆਰ ਕਾ ਸੰਭਾਲ ਕੇ ਰੱਖਦੀ ਪਤ, ਦੋ ਦੋ ਤਿੰਨ ਤਿੰਨ ਕਰਕੇ ਰੱਖ ਦੇ ਅਲੱਗ ਅਲੱਗ। ਹਾਏ
ਕੋਈ ਨਹੀਂ, ਬਥੇਰੀ ਜਗ੍ਹਾ ਹੈ।
ਲੈ ਫੜ ਆ ਵੀ।
ਆਇਓ ਪੁੱਤ ਮਨਿੰਦਰ, ਆ ਜਾ,
ਲਿਪੀ ਦੀ ਤਾਂ ਨਹੀਂ?
ਨਾ ਨਾ, ਦੋ
ਉਹ ਨਾਨਕੇ ਲਿਪ ਦੇਣੇ ਆ।
ਉਹ ਆਪ ਉਹ ਕੋਈ ਵੀ ਨਹੀਂ ਦਿੱਤਾ ਡੋਲੀ ਤੇ ਤਾਂ ਕੋਈ ਆਉਂਦਾ।
ਅੱਛਾ ਅੱਛਾ, ਹਾਂਜੀ।
ਸੁਖਵੀਰ ਵੀ ਡੋਲੀਆਂ ਨੀ ਚੱਕੀ ਫਿਰਦੀ ਐ।
ਇਹ ਆਪਾਂ ਨੂੰ ਵੀ ਨਾਲੇ ਦੇ
ਅੱਛਾ ਆਪਣੀਆਂ ਡੋਲੀਆਂ,
ਚੱਲੀਏ। ਚਲੋ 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 ਜੀ, ਅਸੀਂ ਚੱਲਦੇ ਹਾਂ ਹੁਣ।
ਠੀਕ ਆ, ਹਾਂ ਜਾਓ,
ਆਪਾਂ ਆਪਣੀ ਬੜੀ ਗੱਡੀ 'ਚ ਪਾਉਣੀ।
ਹਲੋ ਬਈ।
ਸ਼ਾਬਾਸ਼, ਆਰਾਮ ਨਾਲ ਜਾਈ, ਠੀਕ ਹੈ ਨਾ?
ਹਾਂਜੀ ਹਾਂਜੀ,
ਹੂੰ
ਲੈ ਭੈਣ ਕਹਿੰਦੀ ਆ ਗੱਡੀ 'ਚ ਜਾਣਾ ਮੈਂ, ਬੜੀ ਗੱਡੀ 'ਚ ਜਾਣਾ।
ਉਹ ਬੜੀ ਗੱਡੀ, ਚਲੋ ਵੀ ਫੜੋ ਚਾਬੀ, ਚਾਬੀ ਫੜੋ। ਕਿੱਥੇ ਆ
ਚਾਬੀ ਚੱਕੋ।
ਮੇਰੇ ਪੁੱਤ ਨੇ ਕਿਆ ਖਾਣਾ ਸ਼ੁਭੂ ਨੇ? ਉਹ ਕਿਆ ਕਹਿੰਦੇ ਹੁੰਦੇ, ਸੰਤਰਾ ਨਾ? ਹਾਂ ਸੰਤਰਾ ਖਾਉਂਗੇ ਜੀ। ਚਲੋ ਬਈ
ਬਾਏ ਜੀ।
ਓਕੇ, ਆਰਾਮ ਨਾਲ ਜਾਈ, ਠੀਕ ਹੈ ਨਾ?
ਠੀਕ ਹੈ ਜੀ।
ਓਕੇ ਚਲੋ ਜੀ, ਚਲੋ ਵੀ ਚਲੋ। ਸੰਦੀਪ ਕੋਰੇ ਚੱਕ ਡੋਲੀਆਂ ਢੋਲੀਆਂ ਜੀ ਆਪਣੀਆਂ। ਸੋ ਵੀ ਤੂੰ ਆ ਜੀ ਹੁਣ ਆਪਣਾ ਸ਼ਾਮ ਨੂੰ, ਜੇ ਤੇਰਾ ਪਲਾਨ ਬਣਦਾ, ਜੇ ਨਾ ਬਣਿਆ ਪਲਾਨ ਆਉਣ ਦਾ, ਕੋਈ ਮੈਨੂੰ ਬੁਲਾਉਣਾ ਹੋਵੇ ਮੈਨੂੰ ਬੁਲਾ ਦੀ, ਮੈਂ ਆ ਜਾਊਂਗਾ।
ਤੁਸੀਂ ਆਏ ਨਾ।
ਹੂੰ। ਸੁਣੋ, ਹਾਂ ਚਲੋ, ਇਹ ਨਹੀਂ ਹਟਦੀ, ਇਹ ਤਾਂ ਗੱਲਾਂ ਨਹੀਂ ਖਤਮ ਹੋਣੀਆਂ, ਉਹ ਗੱਲਾਂ ਖਤਮ ਹੀ ਨਹੀਂ ਹੋਣ, ਤੁਹਾਡੀਆਂ ਗੱਲਾਂ ਨਹੀਂ ਖਤਮ ਹੋ ਸਕਦੀਆਂ, ਮੈਨੂੰ ਇੰਨਾ ਪਤਾ।
ਆ ਗਏ ਆ ਗਏ ਆ ਗਏ, ਮਾੜੇ ਜਿਹੇ ਗੱਲ ਸੁਣ ਲਈਏ, ਗੱਲ ਬਾਤ ਕਰ ਲਈ। ਉਹ ਫਿਰ ਮੈਨੂੰ ਦੱਸਣਾ ਨੀ ਨਾ ਇਹਨਾਂ ਨੇ ਹੁਣ ਵੀ ਮੈਂ ਸੂਟ ਲੈਣਾ ਨਾ, ਉਹਦੇ ਕਰਕੇ ਫਿਰ। ਓਹੋ, ਅਸੀਂ ਗੱਲਬਾਤ ਕਰਨੀ ਵੀ ਕਿਹੜੀ ਦੁਕਾਨ ਤੋਂ ਸੂਟ ਲੈਣ ਜਾਣਾ।
ਹੂੰ ਲੈ
ਇਹ ਯਾਰ, ਮਾਵਾਂ ਧੀਆਂ ਦਾ ਵੀ ਕਿਤੇ ਸੁੱਖ ਹੁੰਦਾ।
ਅੱਛਾ ਮੈਂ ਫ- ਮਤਲਬ ਕੱਟ ਦਵਾਂ ਇਹਨੂੰ?
ਹਾਂ, ਕੱਟ ਲਓ ਤੁਸੀਂ ਵੀ, ਆਂਡੇ ਵਾਂਡੇ ਹੋ ਜਾਓ।
ਚਲੋ ਜੀ ਠੀਕ ਹੈ ਜੀ, ਓਕੇ ਓਕੇ। ਇਹ।